ਰੋਜ਼ ਤਾਂ ਲਾਰੇ ਚੱਲਣੇ ਨਹੀਂ ਹੈ, ਨੌਕਰੀ ਦੇਣੀ ਬੜੀ ਜ਼ਰੂਰੀ ਹੈ। ਔਰ ਮੈਂ ਤਾਂ ਆਪ ਚਾਹੁੰਦਾ ਕਿ ਐਵੇਂ ਰਾਤ ਨੂੰ ਬਾਰਾਂ ਵਜੇ ਜਾਗਣਾ, ਕੰਮ ਕਰਨਾ ਔਖਾ ਕੰਮ ਹੈ। ਐਸਾ ਕੰਮ ਕਰ ਜੋ ਕਿ ਤੁਹਾਨੂੰ ਘਰੇ ਬੈਠੇ ਨੂੰ ਲੋਕ ਵੋਟਾਂ ਪਾਈ ਜਾਣ। ਅਕਾਲੀ ਦਲ ਹੋਰ ਡਿੱਗਣਾ, ਹੋਰ ਡਾਊਨ ਹੋਣਾ। ਸੋ ਐਸਐਸਪੀ ਤਾਂ ਹੁਣ ਉਹਦੇ ਤੋਂ ਲਾਇਆ ਨਹੀਂ ਜਾਣਾ। ਹਵਲਦਾਰ ਦੀ ਜੇ ਬਦਲਾ ਸਕੇ ਤਾਂ ਪਤਾ ਨਹੀਂ ਕੀ ਬਣੂਗਾ। ਮੈਂ ਤਾਂ ਵੇਖੋ ਕੀ ਕਰਦਾ ਹੁਣ ਸੁਖਬੀਰ ਸਿੰਘ ਬਾਦਲ ਵੀ ਐਸਐਸਪੀ ਲਾਉਂਦਾ ਕਿ ਹਵਲਦਾਰ ਦੀ ਬਦਲਾਉਣ ਦੀ ਗੱਲ ਕਰਦਾ। ਇਹ ਕੱਲਾ ਨਸ਼ਾ ਹਿੰਦੁਸਤਾਨ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਕੱਲੀ ਪੁਲਿਸ ਨਹੀਂ ਬੰਦ ਕਰ ਸਕਦੀ, ਸਰਕਾਰ ਨਹੀਂ ਬੰਦ ਕਰ ਸਕਦੀ।
ਪਰਮਿਟ ਕਹਿੰਦੇ ਆਪਦੇ ਜਿਹੜੇ ਐਮਸੀ ਉਹਨਾਂ ਨੂੰ ਦਿੱਤੇ ਗਏ ਜਿਹੜੇ ਨਵੇਂ
ਤੇ ਦਿੱਤੇ, ਕੋਈ ਕੋਈ ਕਹਿ ਸਕਦਾ ਨਹੀਂ ਦਿੱਤੇ? ਬਿਲਕੁਲ ਦਿੱਤੇ।
ਘਰ ਘਰ ਨੌਕਰੀ ਦੇਵਾਂਗੇ, ਉਹ ਰੁਜ਼ਗਾਰ ਮਿਲਿਆ ਕਿਤੇ ਜੀ?
ਇਹਨਾਂ ਨੇ ਟੌਫੀਆਂ ਵੇਚ-ਵੇਚ ਕੇ ਜਿਨ੍ਹਾਂ ਨੇ ਘਰ ਮਕਾਨ ਬਣਾਏ ਹੁਣ ਉਹ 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 ਡਿਵੈਲਪਮੈਂਟ ਕੀ ਕਰਾਉਣਗੇ?
ਅਕਾਲੀ ਦਲ ਦਸ ਸਾਲ ਰਿਹਾ, ਉਹਨਾਂ ਨੇ ਉਹਦੇ ਵਿੱਚ ਡਿਵੈਲਪਮੈਂਟ ਵੱਧ ਕਰਾਈ। ਵੜਿੰਗ ਸਾਹਿਬ ਸਿਰਫ ਵਿਖਾਵਾ ਕਰਦੇ ਆ, ਕੰਮ ਘੱਟ ਕਰਦੇ ਆ।
ਜਨ ਉੱਥੇ ਜਿਤਾਓ। ਪਰ ਹਾਂ, ਇਹ ਜ਼ਰੂਰ ਹੈ ਕਿ ਬਾਦਲ ਵਾਲੇ ਹੁਣ ਸਾਰੇ ਮਗਰ ਪਏ ਵੇ, ਇੱਕ ਬਾਦਲ ਵਾਲਾ ਨਹੀਂ, ਸਾਰੇ ਬਾਦਲ ਵਾਲੇ।
ਹੂੰ
ਆ ਦਿਆਂਗੇ, ਤੂੰ ਚੱਕ ਦੀ ਫੱਟੇ।
ਚਿੱਬ ਕੱਢ
ਉਹ ਹਾਂ, ਉਹ ਇਹ ਚਾਹੁੰਦੇ ਨੇ ਕਿ ਰਾਜਾ ਵੜਿੰਗ ਥੱਲੇ ਹੀ ਉਲਝੇ, ਪਰ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੱਸਣਾ ਚਾਹੁੰਦਾ, ਮੈਂ ਤੇਰੇ ਕਰਿੰਦਿਆਂ ਨਾਲ ਨਹੀਂ ਉਲਝਣਾ, ਜਿੱਦੇ ਉਲਝਾ ਤੇਰੇ ਨਾਲ ਹੀ ਉਲਝਾ।
ਬਣੇ, ਟਰਾਂਸਪੋਰਟ ਮੰਤਰੀ ਬਣ ਕੇ ਬਾਦਲਾਂ ਦੀਆਂ ਬੱਸਾਂ ਨੂੰ ਹੱਥ ਪਾਇਆ, ਲੱਗਦਾ ਵੀ ਉਸ ਤੋਂ ਬਾਅਦ ਥੋੜਾ ਔਖਾ ਨਹੀਂ ਲੱਗਦਾ ਮਾਹੌਲ ਜਿਹੜਾ ਦੇਖੀਏ ਤਾਂ ਹੁੰਦਾ ਜੀ?
ਦੇਖੋ, ਤੁਹਾਡੇ ਦੁਸ਼ਮਣ ਵੱਧ ਜਾਂਦੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸੱਚ ਬਾਣੀ ਨਾਲ, ਮੈਂ ਹਾਂ ਰਣਜੀਤ ਗਿੱਲ। ਅੱਜ ਤੁਹਾਡੀ ਮੁਲਾਕਾਤ ਟਰਾਂਸਪੋਰਟ ਮੰਤਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਕਰਾਵਾਂਗੇ। ਉਹ ਸਾਡੇ ਨਾਲ ਮੌਜੂਦ ਹੈ। ਟਾਈਮ ਬੜਾ ਕੀਮਤੀ ਹੈ, ਸੋ ਸਿੱਧੀ ਗੱਲਬਾਤ ਸ਼ੁਰੂ ਕਰਦੇ ਹਾਂ। ਵੜਿੰਗ ਸਾਹਿਬ, ਸਵਾਗਤ ਹੈ ਸੱਚ ਬਾਣੀ ਵਿੱਚ।
ਮਿਹਰਬਾਨੀ ਰਣਜੀਤ ਜੀ, ਧੰਨਵਾਦ।
ਹਾਂ, ਪ੍ਰਚਾਰ ਦੀ ਗੱਲ ਕਰ ਲਈਏ, ਕਿਸ ਤਰ੍ਹਾਂ ਚੱਲ ਰਿਹਾ ਪਹਿਲਾਂ ਤਾਂ?
ਪ੍ਰਚਾਰ ਜੋਰਾਂ ਤੇ ਹੈ, ਵੀਹ ਤਰੀਕ ਦਾ ਇੰਤਜ਼ਾਰ ਹੈ ਕਿ ਜਲਦੀ ਵੋਟਾਂ ਵਾਲਾ ਦਿਨ ਆਵੇ ਤੇ ਪਤਾ ਲੱਗ ਜੇ ਕਿ ਕਿਹਦੇ ਕਿਹਦੇ ਚ ਕਿੰਨਾ ਜ਼ੋਰ ਹੈ। ਔਰ ਮੈਨੂੰ ਉਮੀਦ ਹੈ ਕਿ ਇਸ ਵਾਰੀ ਲੋਕ ਬਹੁਤ ਪਿਆਰ ਤੇ ਹੋਰ ਮਾਨ ਸਨਮਾਨ ਗਿੱਦੜਬਾਹਾ ਦੇ ਲੋਕ ਬਖਸ਼ਣਗੇ।
ਲੱਗਦਾ ਹੀ ਪਹਿਲਾਂ ਨਾਲੋਂ ਮਿਹਨਤ ਜ਼ਿਆਦਾ ਕਰਨੀ ਪੈ ਰਹੀ ਹੈ ਐਤਕੀ ਕਿ ਨਹੀਂ?
ਹਰ ਚੁਣਾਵ ਮਿਹਨਤੀ ਹੁੰਦਾ ਰਣਜੀਤ, ਕਿਸੇ ਵੀ ਚੀਜ਼ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਦੋ ਹਜ਼ਾਰ ਬਾਰਾਂ ਦਾ ਚੁਣਾਵ, ਫਿਰ ਦੋ ਹਜ਼ਾਰ ਸਤਾਰਾਂ ਦਾ ਚੁਣਾਵ, ਹੁਣ ਦੋ ਹਜ਼ਾਰ ਬਾਈ ਦਾ ਚੁਣਾਵ। ਸੋ ਮੈਨੂੰ ਲੱਗਦਾ ਕਿ ਹਰ ਚੁਣਾਵ ਮਿਹਨਤ ਮੰਗਦਾ। ਅੱਜ ਦੇ ਜ਼ਮਾਨੇ 'ਚ ਹਰ ਚੀਜ਼ ਮਿਹਨਤ ਮੰਗਦੀ ਹੈ। ਸੋ ਸੇਮ ਮਿਹਨਤ ਹੈ, ਕੋਈ ਐਸੀ ਗੱਲ ਨਹੀਂ ਹੈ। ਹਰ ਵਾਰੀ ਕੋਈ ਨਵੇਂ ਤਰੀਕੇ ਦੀ ਮਿਹਨਤ ਤੁਹਾਨੂੰ ਕਰਨੀ ਪੈਂਦੀ ਹੈ। ਪਹਿਲਾਂ ਆਪੋਜੀਸ਼ਨ ਸੀਗੇ, ਹੁਣ ਸੱਤਾ ਸਰਕਾਰ 'ਚ ਹੈ। ਸੋ ਬਟ ਮਿਹਨਤ ਹੋਣੀ ਹੈ, ਕੋਈ ਉਹਦੇ 'ਚ ਮਿਹਨਤ 'ਚ ਕੋਈ ਕਮੀ ਨਹੀਂ ਹੈ ਔਰ ਮਿਹਨਤ ਇਲੈਕਸ਼ਨਾਂ 'ਚ ਕਰਨੀ ਪੈਂਦੀ ਹੈ।
ਟਰਾਂਸਪੋਰਟ ਮੰਤਰੀ ਬਣੇ, ਟਰਾਂਸਪੋਰਟ ਮੰਤਰੀ ਬਣ ਕੇ ਬਾਦਲਾਂ ਦੀਆਂ ਬੱਸਾਂ ਨੂੰ ਹੱਥ ਪਾਇਆ, ਲੱਗਦਾ ਵੀ ਉਸ ਤੋਂ ਬਾਅਦ ਥੋੜ੍ਹਾ ਔਖਾ ਨਹੀਂ ਲੱਗਦਾ ਮਾਹੌਲ ਜਿਹੜਾ ਦੇਖੀਏ ਤਾਂ ਹੁੰਦਾ ਜੀ?
ਦੇਖੋ, ਤੁਹਾਡੇ ਦੁਸ਼ਮਣ ਵੱਧ ਜਾਂਦੇ ਨੇ। ਦੇਖੋ, ਜੇ ਤੁਸੀਂ ਸੱਚ ਤੇ ਖੜੋਗੇ, ਲੜਾਈ ਲੜੋਗੇ, ਜੇ ਬਾਦਲਾਂ ਦੀ ਬੱਸ ਫੜੋਗੇ ਤਾਂ ਫਿਰ ਤੁਸੀਂ ਸੌਖ ਦੀ ਉਮੀਦ ਨਹੀਂ ਕਰ ਸਕਦੇ ਤੇ ਔਖ ਤੋਂ ਬਾਅਦ ਹੀ ਫਿਰ ਸੌਖ ਆਉਂਦੀ ਹੈ। ਸੋ ਔਖਾ ਸਮਾਂ ਵੀ ਆਉਂਦਾ ਹੈ, ਸੌਖਾ ਵੀ ਆਉਂਦਾ ਹੈ। ਅੱਜ ਰਾਜੇ ਵੜਿੰਗ ਨੂੰ ਦੁਨੀਆ 'ਚ ਵੀ ਤਾਂ ਹੀ ਜਾਣਦੇ ਆ ਕਿ ਅਗਲਾ ਕਹਿੰਦਾ ਬਾਦਲ ਦੀ ਬੱਸ ਇਹੀ ਫੜ ਸਕਦਾ, ਹੋਰ ਕਿਸੇ ਨੇ ਨਹੀਂ ਫੜੀ। ਜਾਨ ਵੀ ਹੋਣੀ ਚਾਹੀਦੀ ਹੈ ਨਾ ਤੁਹਾਡੇ ਪੱਟਾਂ 'ਚ ਬੱਸ ਫੜਨ ਨੂੰ ਬਾਦਲ ਦੀ। ਮੈਂ ਤਾਂ ਵੇਖਿਆ ਨਹੀਂ ਅੱਜ ਤੱਕ ਕਿਸੇ ਨੇ ਬਾਦਲ ਦੀ ਬੱਸ ਫੜੀ ਹੋਵੇ, ਤੇ ਜੇ ਫੜੀ ਹੈ ਤੇ ਉਹਦੇ ਤੇ ਜ਼ੋਰ ਤਾਂ ਲੱਗਦਾ ਹੀ ਹੈ।
ਲੱਗਦਾ ਵੀ ਹੁਣ ਬਾਦਲਾਂ ਦੀਆਂ ਬੱਸਾਂ ਨੂੰ ਹੱਥ ਪਾਇਆ ਸੀਗਾ, ਜਿਸ ਤਰੀਕੇ ਨਾਲ ਵਿਰੋਧੀ ਤੇ ਇਹ ਵੀ ਕਹਿੰਦੇ ਹੈ ਜਿਹੜੀ ਗਰੀਨ ਹੈ, ਕਰਤਾਰ ਹੈ, ਉਹਦੇ ਹੱਥ ਨੇੜੇ ਤੇੜੇ ਨਹੀਂ ਪਹੁੰਚਿਆ ਵੜਿੰਗ ਸਾਹਿਬ ਦਾ।
ਨਹੀਂ ਰਣਜੀਤ ਜੀ, ਉਹ ਉਹਨਾਂ ਨੂੰ ਆਪਦੀਆਂ ਹੀ ਦਿਖੀ ਜਾਂਦੀਆਂ। ਮੈਂ ਕਰਤਾਰ ਵੀ ਫੜੀ, ਮੈਂ ਗ੍ਰੀਨ ਵੀ ਫੜੀ, ਮੈਂ ਪਿਆਰ ਵੀ ਫੜੀ ਔਰ ਮੈਂ ਪੰਜ ਸੌ ਬੱਸ ਫੜੀ ਹੈ, ਕੋਈ ਇਹਨਾਂ ਦੀ ਤਾਂ ਫੜੀ ਨਹੀਂ। ਅਲੱਗ-ਅਲੱਗ ਟਰਾਂਸਪੋਰਟਰਾਂ ਦੀਆਂ ਮੈਂ ਬੱਸਾਂ ਫੜੀਆਂ, ਬਟ ਇਹਨਾਂ ਨੂੰ ਇਹ ਲੱਗਦਾ ਵੀ ਸਾਡੀ ਫੜੀ। ਕਿਸੇ ਨੂੰ ਹੁੰਦਾ ਨਾ ਕਿਸੇ ਦੀ ਇਹਨਾਂ ਦੀ ਬੱਸ ਦਾ ਚਲਾਨ ਕੱਟ ਜੇ, ਕੋਈ ਥਾਣੇ ਫੜ ਲੇ, ਰਾਤ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਕਿਸੇ ਨੇ ਕਦੇ ਹੱਥ ਹੀ ਨਹੀਂ ਲਾਇਆ। ਤੁਹਾਡੇ ਸਕੂਟਰ ਦਾ ਚਲਾਨ ਹੋਇਆ, ਮੋਟਰਸਾਈਕਲ ਦਾ ਹੋਇਆ, ਤੁਸੀਂ ਇਹਨਾਂ ਨੂੰ ਇਹ ਪੁੱਛਣਾ ਸੀ ਕਿ ਭਾਈ ਸਾਹਿਬ ਇਹ ਗੱਲ ਦੱਸੋ, sukhbirbadal ਕਦੇ ਮਿਲੇ ਤਾਂ ਪੁੱਛਿਓ ਕਿ ਯਾਰ ਵੀਹ ਸਾਲ ਤੇਰੀ ਬੱਸ ਨੇ ਕਦੇ ਕੋਈ ਨਿਯਮਾਂ ਦੀ ਉਲੰਘਣਾ ਹੀ ਨਹੀਂ ਕੀਤੀ, ਇੱਕ ਚਲਾਨ ਬਾਦਲ ਦੀ ਬੱਸ ਦਾ ਮੈਨੂੰ ਵਿਖਾ ਦਿਓ ਵੀਹ ਸਾਲਾਂ 'ਚ, ਤੇ ਰਾਜੇ ਵੜਿੰਗ ਗੁਨਾਹਗਾਰ ਹੋਏਗਾ। ਪਹਿਲੀ ਵਾਰੀ ਇਹਨਾਂ ਦੀਆਂ ਬੱਸਾਂ ਨੂੰ ਹੱਥ ਪਾਇਆ, ਉਹਦਾ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ ਭਾਈ ਸਾਹਿਬ ਨੂੰ। ਉਹਨੂੰ ਇਹ ਲੱਗਦਾ ਸੀ ਮੇਰੀ ਬੱਸ ਫੜ ਲਈ, ਮੇਰੀ ਬੱਸ ਫੜ ਲਈ।
ਜਦੋਂ ਬੱਸਾਂ ਨੂੰ ਹੱਥ ਪਾਇਆ ਵੜਿੰਗ ਸਾਹਿਬ, ਲੱਗਦਾ ਸੀ ਕਿਤੇ ਨਾ ਕਿਤੇ ਵੀ ਲਾਸ ਵੀ ਵੇਖਣਾ ਸਕਦਾ ਭਵਿੱਖ ਦੇ ਵਿੱਚ ਹੋ ਸਕਦਾ ਕਦੇ ਨਾ ਕਦੇ ਇਸ ਤਰ੍ਹਾਂ?
ਸੋ ਰਣਜੀਤ ਕਦੇ ਪਰਵਾਹ ਨਹੀਂ ਕੀਤੀ, ਬੜਾ ਬੇਖੌਫ ਹੋ ਕੇ ਜ਼ਿੰਦਗੀ 'ਚ ਜੀ ਹੈ। ਜਿਹਨੇ ਬੰਦੇ ਨੇ ਬਚਪਨ 'ਚ ਯਾਰ ਮਾਂ ਗਵਾ ਲਈ, ਬਾਪ ਗਵਾ ਲਿਆ, ਐਡੇ ਐਡੇ ਵੱਡੇ ਨੁਕਸਾਨ ਝੱਲੇ, ਹੁਣ ਕੀ ਨੁਕਸਾਨ ਹੋ ਜਾਏਗਾ ਮੇਰਾ? ਮੈਂ ਬੜਾ ਬੇਖੌਫ ਵਿਅਕਤੀ ਹਾਂ। ਕਈ ਵਾਰੀ ਮੈਂ ਕਈ ਵਾਰੀ ਮੈਨੂੰ ਕਹਿ ਦੇਣਗੇ ਮੈਂ ਫੇਸਬੁੱਕ ਤੇ ਐਵੇਂ ਢਿੱਲੀ ਜਿਹੀ ਗੱਲ ਜਾਂ ਹੌਲੀ ਬੋਲਦਾ ਤਾਂ ਅਗਲੇ ਨੂੰ ਲੱਗਦਾ ਕਿ ਹੁਣ ਮੈਂ ਚੌਵੀ ਘੰਟੇ ਬੜਕਾ ਨਹੀਂ ਨਾ ਮਾਰੀ ਜਾ ਸਕਦਾ। ਮੇਰੇ ਕਹਿਣ ਦਾ ਮਤਲਬ ਮੈਨੂੰ ਕਦੇ ਖੌਫ ਤਾਂ ਆਇਆ ਹੀ ਨਹੀਂ ਕਦੇ ਜ਼ਿੰਦਗੀ 'ਚ, ਤੇ ਖੌਫ ਆਉਂਦਾ ਹੋਵੇ ਤਾਂ ਫਿਰ ਮੈਂ ਬੱਸ ਕਿਉਂ ਫੜਾਂ ਯਾਰ? ਮੈਂ ਤਾਂ ਰੋਜ਼ ਇੱਕ ਫੜ ਲੈਂਦਾ ਸੀ, ਰੋਜ਼ ਇੱਕ ਫੜਦਾ ਸੀ, ਨਾਲ ਟੀਵੀ ਚੈਨਲ ਲੈ ਕੇ ਫੜਦਾ ਸੀ। ਮੈਨੂੰ ਪਤਾ ਨਹੀਂ ਹੈ ਕਿ ਬਾਦਲ ਦੀ ਬੱਸ ਫੜਨੀ ਇਹਦਾ ਅੰਜਾਮ ਕੀ ਹੋ ਸਕਦਾ ਹੈ? ਸੋ ਬਿਨਾਂ ਸੋਚੇ ਸਮਝੇ ਮੈਂ ਕੰਮ ਕਰਦਾ ਹਾਂ ਔਰ ਬਿਲਕੁਲ ਰੱਬ ਨੇ ਮੈਨੂੰ, ਵਾਹਿਗੁਰੂ ਦੀ ਮੇਰੇ ਤੇ ਇੰਨੀ ਕਿਰਪਾ ਹੈ, ਮੈਨੂੰ ਕਦੇ ਡਰ ਨਹੀਂ ਲੱਗਿਆ ਯਾਰ, ਬਿਲਕੁਲ ਡਰ ਨਹੀਂ ਲੱਗਿਆ।
ਤੁਹਾਡੀ ਗੱਲ ਹੀ ਕਰਦੇ ਹਾਂ ਜੀ, ਬੜਕਾ ਮਾਰਨ ਵਾਲੀ ਗੱਲ, ਜਿਵੇਂ ਬੜਕਾ ਮਾਰਦੇ ਹੋ ਹਨਾ ਤੁਸੀਂ, ਕਹਿੰਦੇ ਬੜਕਾ ਮਾਰ ਰਹੇ ਹੋ। ਆ ਇੱਕ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਅੱਜ ਦੀ ਆਉਂਦੀ ਹੈ, ਤੁਸੀਂ ਕਹਿੰਦੇ ਹੋ ਬਾਦਲ ਪਰਿਵਾਰ ਕਿਤੇ ਨਾ ਕਿਤੇ ਮੇਰਾ ਕਤਲ ਕਰਵਾਉਣਾ ਚਾਹੁੰਦਾ ਸਿਆਸੀ।
ਹਾਂਜੀ ਰਣਜੀਤ, ਉਹ ਤਾਂ ਸਿਆਸੀ ਲੋਕ ਕਰਦੇ ਹੀ ਹੁੰਦੇ ਆ। ਜਿਸ ਤਰ੍ਹਾਂ ਦਾ ਮਾਹੌਲ ਉਹ ਬਣਾਉਂਦੇ ਨੇ ਪਾਰਲੀਮੈਂਟ ਤੋਂ ਬਾਅਦ, ਉਹਨਾਂ ਨੂੰ ਇਹ ਲੱਗਦਾ ਕਿ ਰਾਜਾ ਵੜਿੰਗ ਸਾਡੇ ਲਈ ਚੁਣੌਤੀ ਹੈ, ਕਿਉਂਕਿ ਪਾਰਲੀਮੈਂਟ ਮੇਰੇ ਵਰਗੇ ਵਿਅਕਤੀ ਨੇ, ਉਹਨਾਂ ਨੂੰ ਇਹ ਲੱਗਦਾ ਸੀ ਰਾਜਾ ਵੜਿੰਗ ਨੂੰ ਤਾਂ ਦੋ ਲੱਖ ਤੇ ਹਰਾ ਦਿਆਂਗੇ, ਤੇ ਜਦੋਂ ਦੇਖਿਆ ਚੁਣਾਵ ਭਖਦੇ ਭਖਦੇ ਅਖੀਰ ਵੀਹ ਹਜ਼ਾਰ ਰਹਿ ਗਈ, ਉਹ ਵੀ ਕੁਝ ਸਾਥੀ ਸੱਜਣਾ ਨੇ ਆਪਣੇ ਤੇ ਮਿਹਰਬਾਨ ਹੋ ਗਏ। ਹੁਣ ਉਹਨਾਂ ਨੂੰ ਇਹ ਲੱਗਦਾ ਵੀ ਇਹਨੂੰ ਉਲਝਾ ਲਓ ਕਿਵੇਂ ਨਾ ਕਿਵੇਂ, ਇਹਨੂੰ ਵਿਰੋਧੀਆਂ ਨਾਲ ਉਲਝਾ ਦਿਓ, ਜਿਵੇਂ ਕਿ ਰਾਜਨੀਤਿਕ ਲੋਕ ਕਰਦੇ ਆ। ਅਗਲਾ ਕਹਿੰਦਾ ਸਾਡੇ ਤੱਕ ਪਹੁੰਚਣ ਤੱਕ ਇਹਨੂੰ ਥੱਲੇ ਉਲਝਾ ਲਓ। ਉਹ ਉਕਸਾਉਂਦੇ ਨੇ, ਉਹ ਜਾਣਬੁੱਝ ਕੇ ਵੀ ਤੈਨੂੰ ਐਸਐਸਪੀ ਲਾ ਦਿਆਂਗੇ, ਤੂੰ ਚੱਕ ਦੀਂ ਫੱਟੇ।
ਚਿੱਬ ਕੱਢਦੇ।
ਉਹ ਹਾਂ, ਉਹ ਇਹ ਚਾਹੁੰਦੇ ਨੇ ਕਿ ਰਾਜਾ ਵੜਿੰਗ ਥੱਲੇ ਹੀ ਉਲਝੇ। ਪਰ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੱਸਣਾ ਚਾਹੁੰਦਾ, ਮੈਂ ਤੇਰੇ ਕਰਿੰਦਿਆਂ ਨਾਲ ਨਹੀਂ ਉਲਝਣਾ, ਜਿੱਦੇ ਉਲਝਾ ਤੇਰੇ ਨਾਲ ਹੀ ਉਲਝਾਂਗਾ, ਨੀਚੇ ਨਹੀਂ ਮੈਂ ਉਲਝਦਾ।
ਜਿਸ ਤਰੀਕੇ ਦੇ ਨਾਲ ਤੁਹਾਡੇ ਜਿਹੜੇ ਸਾਥੀ ਹੈ, ਤੁਹਾਨੂੰ ਇੱਥੇ ਪੈਰਾਂ ਤੇ ਖੜਾ ਕਰਨ ਵਾਲੇ ਰਜਨੀਸ਼ ਨੀਟੇ ਵਰਗੇ ਆ ਜਾਂ ਸੁਖਮੰਦਰ ਸੁਖਨੇ ਵਰਗੇ ਸਾਥ ਛੱਡ ਰਹੇ ਆ, ਕਾਰਨ ਕੀ ਮੰਨਦੇ ਉਹਨੂੰ?
ਬ੍ਰਦਰ, ਕੋਈ ਕਿਸੇ ਨੂੰ ਪੈਰਾਂ ਤੇ ਨਹੀਂ ਖੜਾ ਕਰਦਾ, ਪਹਿਲੀ ਤਾਂ ਇਹ ਗੱਲ ਵੀ ਮੈਂ
ਇਹ ਦਾਅਵਾ ਕਰਦੇ ਆ ਨਾ ਰਜਨੀਸ਼, ਅਸੀਂ ਲੈ ਕੇ ਆਏ ਸੀ।
ਹੁਣ ਹੁਣ ਤੁਸੀਂ ਦੇਖੋ, ਇੱਥੇ ਕਈ ਸਾਥੀ ਸੱਜਣ ਸੀ, ਐਮਸੀ ਸਾਹਿਬਾਨ, ਉਹ ਕਹਿੰਦੇ ਅਸੀਂ ਪੰਤਾਲੀ ਸਾਲ ਦੇ ਕਾਂਗਰਸੀ ਹਾਂ, ਆਜ਼ਾਦ ਉਮੀਦਵਾਰ ਉਹ ਲੜੇ, ਦੋ ਹਜ਼ਾਰ ਬਾਰਾਂ ਚ ਉਹਨਾਂ ਨੇ ਮੇਰੀ ਮੁਖਾਲਫਤ ਕੀਤੀ। ਹੁਣ ਇਹ ਲੋਕ ਹੈ ਜਿਹੜੇ, ਮੈਂ ਹੁਣ ਆਪਣੇ ਲੋਕ ਆਪਣੇ ਨਾਲ ਰਹੇ ਹੈ, ਕਈ ਵਾਰੀ ਆਪਣਿਆਂ ਬਾਰੇ ਟਿੱਪਣੀ ਕਰਨੀ ਚੰਗੀ ਹੁੰਦੀ, ਚੰਗੀ ਨਹੀਂ ਹੁੰਦੀ, ਪਰ ਜੋ ਵੀ ਕੁਛ ਅਹੁਦੇ ਰਹੇ ਇਹਨਾਂ ਕੋਲੇ, ਉਹ ਅਹੁਦੇ ਦਿੱਤੇ ਕਿਹਨੇ ਤੇ ਦਵਾਏ ਕਿਹਨੇ? ਬਹੁਤ ਚੰਗੇ ਲੋਕ ਨੇ। ਮੈਂ ਕਿਸੇ ਨੂੰ ਅੱਜ ਮੇਰੀ ਉਹਨਾਂ ਨੂੰ ਮੈਂ ਚੰਗਾ ਨਹੀਂ ਲੱਗਦਾ, ਇਹਦਾ ਮਤਲਬ ਮੈਂ ਉਹਨਾਂ ਨੂੰ ਐਵੇਂ ਮਾੜਾ ਕਵਾਂ, ਇਹ ਮੇਰੇ ਵਾਸਤੇ ਵਧੀਆ ਗੱਲ ਨਹੀਂ ਹੈ। ਲੇਕਿਨ ਪਾਰਟੀ ਨੇ ਉਹਨਾਂ ਦਾ ਬੜਾ ਮਾਨ ਸਨਮਾਨ ਕੀਤਾ। ਅੱਜ ਰਾਜਾ ਵੜਿੰਗ ਕੀ ਹੈ? ਰਾਜਾ ਵੜਿੰਗ ਜੋ ਵੀ ਕੁਛ ਹੈ ਉਹ ਕਾਂਗਰਸ ਦੀ ਬਦੌਲਤ ਹੈ ਰਣਜੀਤ। ਰਾਜੇ ਵੜਿੰਗ ਦੀ ਜਾਣ ਪਛਾਣ, ਹੁਣ ਤਾਂ ਮੈਂ ਵੱਡਾ ਹੋ ਗਿਆ ਯਾਰ, ਐਮਐਲਏ ਬਣ ਗਿਆ, ਮੈਂ ਮੰਤਰੀ ਵੀ ਬਣ ਗਿਆ, ਹੁਣ ਮੈਂ ਦਬਕਾ ਮਾਰਾਂ ਕਾਂਗਰਸ ਪਾਰਟੀ ਨੂੰ ਕਿ ਮੇਰਾ ਮਾਨ ਸਨਮਾਨ ਨਹੀਂ ਕੀਤਾ ਤੇ ਮੈਂ ਪਾਰਟੀ ਛੱਡ ਕੇ ਚੱਲੇ ਹਾਂ। ਉਹ ਵੀ ਉਸ ਸਮੇਂ ਜਦੋਂ ਪਰਖ ਦੀ ਘੜੀ ਹੈ। ਤਿੰਨ ਸਾਲ ਪਹਿਲਾਂ ਕਿੱਥੇ ਗਏ ਸੀ ਜਦੋਂ ਪਾਰਟੀ ਸਨਮਾਨ ਨਹੀਂ ਕਰ ਸਕਦੀ ਸੀ, ਪਾਰਟੀ ਸਨਮਾਨ ਨਹੀਂ ਦੇ ਰਹੀ ਸੀ ਮੇਰੇ ਭਾਈ ਸਾਹਿਬ ਨੂੰ, ਤੇ ਇਹਨਾਂ ਨੇ ਹੁਣ ਕਿਉਂ ਛੱਡਿਆ ਮੌਕੇ ਤੇ ਆ ਕੇ, ਉਹ ਵੀ ਚੁਣਾਵ ਦੇ ਦਿਨਾਂ ਦੇ ਵਿੱਚ? ਇਹ ਬਾਈ ਡੇਢ ਸਾਲ ਪਹਿਲਾਂ ਛੱਡਦੇ ਕਿ ਉਹਨਾਂ ਨੂੰ ਪੁੱਛਣਾ ਸੀ ਵੀ ਕੁਝ ਘੰਟੇ ਹੀ ਪਹਿਲਾਂ ਸਨਮਾਨ ਹਟਿਆ ਤੁਹਾਡਾ।
ਨਹੀਂ, ਉਹ ਤੇ ਸਾਨੂੰ ਹਰਟ ਕੀਤਾ ਗਿਆ, ਗੰਦ ਤੱਕ ਕਹਿ ਦਿੱਤਾ ਗਿਆ ਸਾਨੂੰ ਗੰਦ।
ਮੈਂ ਕੀ ਕਹਤਾ, ਮੈਂ ਕਿਸੇ ਨੂੰ ਕਿਸੇ ਨੇ ਤੁਸੀਂ ਕਿੱਥੇ ਸੁਣਿਆ ਉਹਨਾਂ ਨੇ ਗੰਦ? ਮੇਰੇ ਕਹਿਣ ਦਾ ਮਤਲਬ ਤੁਸੀਂ ਇੱਥੇ ਅੰਦਾਜ਼ਾ ਲਾ ਲਓ ਰਣਜੀਤ, ਜਿਹੜਾ ਬੰਦਾ ਇਲੈਕਸ਼ਨਾਂ ਤੋਂ ਕੁਝ ਘੰਟੇ ਪਹਿਲਾਂ ਪਾਰਟੀ ਛੱਡਣ ਦੀ ਗੱਲ ਕਰਦਾ ਹੈ, ਹੋ ਸਕਦਾ ਹੈ ਪਾਰਟੀ ਨੇ ਉਹਨਾਂ ਨਾਲ ਅਣਦੇਖੀ ਕੀਤੀ ਹੋਵੇ, ਪਰ ਅਣਦੇਖੀ ਚੁਣਾਵ ਦੇ ਦਰਮਿਆਨ ਹੀ ਹੋਈ ਕਿ ਪਹਿਲਾਂ ਹੋਈ ਸੀ? ਜੇ ਪਹਿਲਾਂ ਹੋਈ ਹੈ ਤਾਂ ਤੁਸੀਂ ਪਹਿਲਾਂ ਛੱਡ ਕੇ ਕਿਉਂ ਨਹੀਂ ਗਏ? ਪਹਿਲਾਂ ਤੁਸੀਂ ਪੰਜ ਸਾਲ ਪੂਰੇ ਆਨੰਦ ਲਏ, ਕਦੇ ਮੇਰੇ ਕੋਲੇ ਕਦੇ ਕਿਸੇ ਹੋਰ ਕੋਲੇ, ਤੇ ਹੁਣ ਮੌਕੇ ਤੇ ਤੁਹਾਨੂੰ ਲੱਗਿਆ ਕਿ ਪਾਰਟੀ ਅਣਦੇਖੀ ਕੀਤੀ ਹੈ। ਕਿ ਪਾਰਟੀਆਂ ਅਣਦੇਖੀ ਕਰਦੀਆਂ ਵਰਕਰਾਂ ਦੀਆਂ, ਇਸ 'ਚ ਕੋਈ ਨੋ ਡਾਊਟ ਨਹੀਂ ਹੈ, ਪਰ ਜੇ ਅਣਦੇਖੀ ਹੋ ਰਹੀ ਹੈ ਤਾਂ ਉਹਨਾਂ ਦਾ ਫਰਜ਼ ਬਣਦਾ ਸੀ ਪਾਰਟੀ ਨੂੰ ਡੇਢ ਸਾਲ ਦੋ ਸਾਲ ਪਹਿਲਾਂ ਛੱਡਣ। ਸਾਰੇ ਨਜ਼ਾਰੇ ਲੈ ਕੇ ਸਾਰਾ ਕੰਮ ਵੇਖ ਕੇ ਹੁਣ ਉਹਨਾਂ ਨੇ ਆਖਿਆ ਵੀ ਅਖੀਰ ਤੇ ਅਜਮਾ ਕੇ ਦੇਖੋ, ਇਹ ਕੋਈ ਬਹੁਤੀ ਵਧੀਆ ਗੱਲ ਨਹੀਂ ਹੈ, ਕੋਈ ਫਰਕ ਨਹੀਂ ਪੈਂਦਾ। ਮੈਂ ਤੁਹਾਨੂੰ ਕਹਿ ਕੇ ਆਇਆ ਅੱਜ, ਮੈਂ ਕਿਹਾ ਝੰਡਾ ਤਾਂ ਲਾਓ ਕਿਸੇ ਪਾਰਟੀ ਦਾ, ਮਦਦ ਤਾਂ ਕਰੀ ਜਾਂਦੇ, ਮਦਦ ਤਾਂ ਤੁਸੀਂ ਕਰੀ ਜਾਂਦੇ ਹੋ, ਅਸਤੀਫਾ ਤਾਂ ਤੁਸੀਂ ਦੇ ਹੀ ਦਿੱਤਾ, ਕਿਸੇ ਨਾ ਕਿਸੇ ਪਾਰਟੀ ਦੀ ਤਾਂ ਚੁੱਪ ਚੁਪੀਤੇ ਮਦਦ ਕਰ ਰਹੇ ਹੋ, ਤੇ ਝੰਡਾ ਲਾ ਕੇ ਕਰੋ, ਜ਼ਰੂਰਤ ਨਾਲ ਕਰੋ, ਕਿਹਦੀ ਕਰ ਰਹੇ ਹੋ, ਛੁਪਾ ਕੇ ਕਿਉਂ ਕਰ ਰਹੇ ਹੋ?
ਮੁੱਲ ਮੁੱਲ ਤਾਂ ਨਹੀਂ ਵਧਾ ਰਹੇ ਕਿਤੇ ਲੱਗਦਾ ਸੀ।
ਕੱਲਾ ਅਸਤੀਫਾ ਹੀ ਦਿੱਤਾ, ਲਾਓ ਝੰਡਾ, ਕਿਹਨੂੰ ਪਾਰਟੀ ਨੂੰ ਜੁਆਇਨ ਕਰ ਰਹੇ ਹੋ ਦੱਸੋ? ਕਿ ਐ ਨਾ ਨਾ ਹੋਵੇ ਵੀ ਜਿਹੜਾ ਜਿੱਤ ਗਿਆ ਉਹਨੂੰ ਕਹਿ ਦਿਆਂਗੇ ਨਹੀਂ ਤੁਹਾਡੀ ਕੀਤੀ, ਤੇ ਜੇ ਕਾਂਗਰਸ ਵਾਲਾ ਜਿੱਤ ਗਿਆ ਤਾਂ ਕਹਿ ਦਿਆਂਗੇ ਯਾਰ ਅਸੀਂ ਤਾਂ ਅਸਤੀਫਾ ਹੀ ਦਿੱਤਾ ਪਰ ਵੋਟਾਂ ਤਾਂ ਤੈਨੂੰ ਹੀ ਪਾ ਕੇ ਆਏ।
ਬਠਿੰਡੇ ਕਹਿੰਦੇ ਵੜਿੰਗ ਸਾਹਿਬ ਦਖਲਅੰਦਾਜ਼ੀ ਕਰਦੇ ਆ, ਕਿਤੇ ਉਹ ਬਠਿੰਡੇ ਵਾਲੇ ਇੱਥੇ ਤਾਂ ਨਹੀਂ ਦਖਲਅੰਦਾਜ਼ੀ ਕਰ ਰਹੇ?
ਮੈਂ ਤਾਂ ਯਾਰ ਬਠਿੰਡੇ 'ਚ ਮੇਰਾ ਤਾਂ ਕੋਈ ਲੇਖਾ ਦੇਖਾ ਨਹੀਂ, ਮੈਂ ਦਖਲ ਨਹੀਂ ਕਰ ਰਿਹਾ। ਮੈਂ ਤਾਂ ਇਹ ਕਹਿਣਾ ਕਿ ਕਾਂਗਰਸ ਪਾਰਟੀ ਨੂੰ ਜਿੱਥੇ ਵੀ ਕਾਂਗਰਸ ਪਾਰਟੀ ਦਾ ਉਮੀਦਵਾਰ ਖੜਾ ਹੈ ਉੱਥੇ ਜਿਤਾਓ। ਪਰ ਹਾਂ ਇਹ ਜ਼ਰੂਰ ਹੈ ਕਿ ਬਾਦਲ ਵਾਲੇ ਹੁਣ ਸਾਰੇ ਮਗਰ ਪਏ ਵੇ ਆ, ਇੱਕ ਬਾਦਲ ਵਾਲਾ ਨਹੀਂ, ਸਾਰੇ ਬਾਦਲ ਵਾਲੇ, ਕੋਈ ਲਾਲੀ ਹੈ, ਕੋਈ ਛਾਲੀ ਹੈ, ਕੋਈ ਵੱਡਾ ਹੈ, ਕੋਈ ਛੋਟਾ ਹੈ, ਕੋਈ ਬਠਿੰਡਾ ਹੈ, ਕੋਈ ਮੁਕਤਸਰ ਹੈ, ਕੋਈ ਮਲੋਟ ਹੈ।
ਘਰ ਦੇ ਭੇਤੀ ਤਾਂ ਨਹੀਂ ਲੰਕਾ ਢਾਉਣ ਲੱਗੇ ਕਿਤੇ?
ਇਹ ਆਪਣੇ ਤਾਂ ਘਰ ਦੇ ਕਾਰੇ ਪੇਤੀ ਹੈ ਰਣਜੀਤ ਸਿੰਘ, ਪਰ ਉਹ ਆਪਸ ਵਿੱਚ ਇਕੱਠੇ ਪਰਿਵਾਰ ਹੈ। ਇਹ ਜਿਹੜਾ ਬਾਦਲ ਪਰਿਵਾਰ ਹੈ ਨਾ, ਇਹ ਜਿਹੜੇ ਧਨਾਢ ਪਰਿਵਾਰ ਨੇ ਪੰਜਾਬ ਦੇ, ਇਹਨਾਂ ਨੂੰ ਇਹਨਾਂ ਦੇ ਖਿਲਾਫ ਕੋਈ ਖੜਾ ਜਦੋਂ ਸ਼ਰੀਕ ਖੜਾ ਹੁੰਦਾ, ਇਹ ਫਿਰ ਭਰਿੰਡਾਂ ਵਾਂਗੂ ਇਕੱਠੇ ਹੋ ਜਾਂਦੇ। ਫਿਰ ਇਹ ਕਹਿੰਦੇ ਕਿ ਨਹੀਂ ਨਹੀਂ ਨਹੀਂ, ਆਪਣੇ ਇਸ ਥਾਂ ਤੇ ਨਹੀਂ ਕੋਈ ਹੋਣਾ, ਮੈਂ ਉੱਤੇ ਹੋ ਜਾਂ ਕਦੇ ਤੂੰ ਥੱਲੇ ਹੋਵੇਂ, ਇੱਕੋ ਜਿਹਾ ਕੰਮ ਚੱਲਦਾ ਰਹੇ, ਆਪਾਂ ਇਹ ਕਬਜ਼ਾ ਬਣਾਈ ਰੱਖੋ, ਲੇਕਿਨ ਕੋਈ ਹੋਰ ਵਿਅਕਤੀ ਆ ਕੇ ਰਾਜ ਕਰਨ ਦੀ ਕੋਸ਼ਿਸ਼ ਨਾ ਕਰੇ, ਸਾਨੂੰ ਢਾਹ ਲਾਉਣ ਦੀ ਕੋਸ਼ਿਸ਼ ਨਾ ਕਰੋ। ਇਸੇ ਕਰਕੇ ਨਾ ਕੈਪਟਨ ਅਮਰਿੰਦਰ ਸਿੰਘ ਨੇ ਨਾ ਸਰਦਾਰ ਬਾਦਲ ਨੇ ਕੋਈ ਹੋਰ ਪੈਦਾ ਹੀ ਨਹੀਂ ਹੋਣ ਦਿੱਤਾ, ਪਰਿਵਾਰਵਾਦ ਦੀ ਰਾਜਨੀਤੀ ਕੀਤੀ। ਤੁਸੀਂ ਦੇਖੋ ਮਜੀਠੀਆ, ਆਦੇਸ਼ ਪ੍ਰਤਾਪ ਕੈਰੋਂ, ਮਨਪ੍ਰੀਤ ਬਾਦਲ, ਜਨਮੇਜਾ ਸੇਖੋਂ, ਖੁਦ ਬਾਦਲ ਸਾਹਿਬ, ਹਰਸਿਮਰਤ, ਸਾਰੇ ਅਹੁਦੇ ਆਪ ਹੀ ਰੱਖਦੇ ਸਨ ਇਹ ਪਹਿਲਾਂ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਲੋਕਾਂ ਨੂੰ ਤਾਕਤ ਨਾ ਦਿਓ, ਜਦੋਂ ਤੁਸੀਂ ਕਿਸੇ ਨੂੰ ਤਾਕਤ ਦਿਓਗੇ ਉਹ ਫਿਰ ਸਿਰ ਚੱਕੇਗਾ। ਇਦੋਂ ਚੰਗਾ ਕਿ ਪਰਿਵਾਰ 'ਚ ਹੀ ਤਾਕਤ ਰੱਖੋ।
ਇੱਕ ਵੜਿੰਗ ਸਾਹਿਬ, ਜਦੋਂ ਕੋਈ ਵਿਰੋਧ ਹੁੰਦਾ ਤੁਹਾਡਾ, ਘਬਰਾ ਕਿਉਂ ਜਾਂਦੇ ਹੋ, ਕਿਉਂ ਘਬਰਾਉਂਦੇ ਹੋ? ਵਿਰੋਧ ਹੁੰਦਾ ਹਨਾ, ਕਹਿੰਦੇ ਵਿਰੋਧ ਹੋਣਾ ਜ਼ਰੂਰੀ ਹੁੰਦਾ।
ਘਬਰਾਉਂਦਾ ਨਹੀਂ ਰਣਜੀਤ, ਮੈਂ ਮੈਂ ਥੋੜਾ ਜਿਹਾ ਯਾਰ ਸੱਚੀ ਜੀ ਗੱਲ ਕਹਿ ਦਿੰਦਾ, ਘਬਰਾਉਂਦਾ ਤਾਂ ਮੈਂ ਕਦੇ ਵੀ ਨਹੀਂ ਯਾਰ, ਬਟ ਮੈਨੂੰ ਥੋੜਾ ਜਿਹਾ ਇਸ ਗੱਲ ਤੇ ਨਾਰਾਜ਼ਗੀ ਆ ਜਾਂਦੀ ਹੈ ਜਦੋਂ ਕੋਈ ਬੰਦਾ ਐਵੇਂ ਫਜ਼ੂਲ ਗੱਲ ਕਰੇ। ਕਈ ਵਾਰੀ ਕੋਈ ਬੰਦਾ ਕੋਈ ਗੱਲ ਹੁੰਦੀ ਨਹੀਂ, ਬਿਨਾਂ ਸੋਚੇ ਸਮਝੇ ਤੁਹਾਡੇ ਖਿਲਾਫ ਕੋਈ ਐਸੀ ਗੱਲ ਰਚ ਦਿੰਦਾ ਹੈ, ਤੁਹਾਡੇ ਖਿਲਾਫ ਕੁਝ ਬੋਲਣ ਲੱਗ ਪੈਂਦਾ ਹੈ। ਕੱਲ ਪਰਸੋਂ ਇੱਕ ਵੀਡੀਓ ਆਈ ਸੀ, ਕੋਈ ਸੁਖਨੇ ਦਾ ਬੰਦਾ ਸੀ, ਉਹ ਕਹੀ ਜਾਂਦਾ ਸਾਡੀ ਜ਼ਮੀਨ ਨਪਾਤੀ। ਲੈ ਪਰਮਾਤਮਾ ਦੀ ਕਸਮ, ਮੈਂ ਉੱਥੋਂ ਦੀ ਲੰਘਿਆ ਜਾਂਦਾ ਸੀ, ਉਹਦੇ ਬੰਦੇ ਦੇ ਕਾਂਗਰਸ ਦੇ ਝੰਡੇ ਲੱਗੇ ਸੀ, ਇਹ ਸੱਚ ਹੈ। ਤੇ ਉਹ ਬੰਦਾ ਸੁਬਾਹ ਸੁਬਾਹ ਉੱਠ ਕੇ ਮੈਨੂੰ ਘਰੇ ਆ, ਮੈਨੂੰ ਚੁੱਲ੍ਹੇ ਤੇ ਰਿਓੜੀਆਂ ਖਵਾਈਆਂ ਉਹਨੇ, ਤੇ ਮੈਨੂੰ ਕਹਿੰਦਾ ਉਹ ਫੱਟਾ ਮੇਰੇ ਘਰ ਦੇ ਸਾਹਮਣੇ ਲੱਗਿਆ ਜਿਹੜਾ ਜੱਟਾਂ ਦਾ, ਉਹ ਇੱਕ ਹੋਰ ਹੈ ਇਕਬਾਲ ਸਿੰਘ ਉੱਥੋਂ ਦਾ ਹੀ, ਉਹ ਕਹਿੰਦਾ ਇਹ ਚੁਕਵਾ ਦੇ ਭਾਈ, ਇਹ ਚੁਕਵਾਉਣਾ ਹੈ, ਇੱਥੇ ਫੱਟਾ ਇੱਥੇ ਰਹਿਣਾ ਨਹੀਂ ਚਾਹੀਦਾ। ਮੈਂ ਆਖਿਆ ਯਾਰ ਇਹ ਫੱਟਾ ਕਈ ਸਾਲਾਂ ਦਾ, ਮੈਂ ਹੁਣ ਕੀ ਕਰਾਂ, ਦੋਵਾਂ ਦੀ ਆਪਸ ਵਿੱਚ ਸੀ। ਤੇ ਫੱਟੇ ਦੇ ਗੁੱਸੇ ਕਰਕੇ ਉਹ ਚਲਾ ਗਿਆ ਤੇ ਉਹ ਮੇਰੇ ਖਿਲਾਫ ਹੀ ਵੀਡੀਓ ਪਾਈ ਜਾਂਦਾ ਵੀ ਕੋਈ ਸਾਡਾ ਥਾਂ ਸੀ, ਕੋਈ ਮੈਨੂੰ ਥਾਂ ਨਹੀਂ ਪਤਾ। ਤੇ ਇੱਕ ਦਿਨ ਪਹਿਲਾਂ ਮੈਨੂੰ ਚੁੱਲ੍ਹੇ ਤੇ ਖੜ ਕੇ ਚਾਹ ਪਿਆ ਕੇ ਰਿਉੜੀਆਂ ਖਵਾ ਕੇ ਆ ਗਏ। ਬੰਦੇ ਦੇ ਕਿਰਦਾਰ ਗਿਰ ਜਾਂਦੇ, ਫਿਰ ਕਈ ਵਾਰੀ ਗੁੱਸਾ ਆ ਜਾਂਦਾ ਤੁਹਾਨੂੰ। ਕੱਲ ਮੈਂ ਕਿਤੇ ਭਾਸ਼ਣ ਦੇ ਰਿਹਾ ਸੀ, ਇੱਕ ਜਮਾਂ ਡੱਕਿਆ ਬੰਦਾ ਸੀ, ਉਹਨੇ ਅੱਠ ਵਾਰੀ ਮੇਰੇ ਕੁੜਤਾ ਫੜਨ ਦੀ ਗੱਲ ਕੀਤੀ ਆ ਵੀ ਉਹ ਬਾਈ, ਹੁਣ ਬੰਦਾ ਕੀ ਕਰੇ ਉਹਨੂੰ, ਉਹ ਘਬਰਾਉਂਦਾ ਨਹੀਂ ਬੰਦਾ ਕਦੇ ਕਦੇ ਯਾਰ, ਅਲਟੀਮੇਟਲੀ ਇਨਸਾਨ ਹੈ ਆਪਾਂ, ਪੋਲੀਟੀਸ਼ੀਅਨ ਨੂੰ ਪਹਿਲਾਂ ਯਾਰ ਅੰਦਰ ਤਾਂ ਉਹੀ ਹੈ ਕੰਮ। ਹੁਣ ਤੁਹਾਡੇ ਮਾਈਕ ਖੋਹਣ ਦੀ ਜਿਹੜਾ ਗੱਲ ਕਰੂਗਾ ਰਣਜੀਤ, ਤੁਹਾਡਾ ਹੁਣ ਮਾਈਕ ਖੋਊਗਾ ਤੇ ਕਦੇ ਕਦੇ ਤੁਸੀਂ ਵੀ ਆਪੇ ਤੋਂ ਬਾਹਰ ਆ ਜਾਓਗੇ। ਸੋ ਇਦਾਂ ਦੀ ਗੱਲ ਹੁੰਦੀ ਹੈ, ਅਦਰਵਾਈਜ਼ ਘਬਰਾਉਂਦੇ ਘਬਰਾਉਂਦੇ ਨਹੀਂ।
ਡਿਵੈਲਪਮੈਂਟ ਦੀ ਗੱਲ ਕਰ ਲਈਏ ਵੜਿੰਗ ਸਾਹਿਬ, ਅਕਾਲੀ ਦਲ ਦਸ ਸਾਲ ਰਿਹਾ, ਉਹਨਾਂ ਨੇ ਵਾਅਦੇ ਵੀ ਅਸੀਂ ਡਿਵੈਲਪਮੈਂਟ ਵੱਧ ਕਰਾਈ, ਵੜਿੰਗ ਸਾਹਿਬ ਸਿਰਫ ਵਿਖਾਵਾ ਕਰਦੇ ਆ, ਕੰਮ ਘੱਟ ਕਰਦੇ।
ਜਨਤਾ ਬੋਲਦੀ ਹੈ ਯਾਰ, ਕਿਸੇ ਦੇ ਕਹਿਣ ਨਾਲ ਥੋੜੀ ਹੁੰਦਾ ਵੀ ਡਿਵੈਲਪਮੈਂਟ ਕਰਾਈ। ਰਾਜਾ ਵੜਿੰਗ ਕਹੀ ਜਾਵੇ ਚੀਕ ਚੀਕ ਕੇ, ਜਨਤਾ ਨੂੰ ਪਤਾ ਨਹੀਂ ਰਾਜੇ ਨੇ ਕੀ ਡਿਵੈਲਪਮੈਂਟ ਕਰਾਈ, ਆਖਣਗੇ ਹਟ ਪਿੱਛੇ ਯਾਰ ਕਿਹੜੀ ਡਿਵੈਲਪਮੈਂਟ ਕਰਾਈ ਹੈ। ਇਸੇ ਕਰਕੇ ਤਾਂ ਜਨਤਾ ਅੱਜ ਵੀ ਦਸ ਸਾਲ ਬਾਅਦ ਭਰਿੰਡਾਂ ਵਾਂਗੂ ਇਕੱਠੀ ਹੁੰਦੀ ਹੈ, ਪਿਆਰ ਕਰਦੀ ਹੈ, ਜੱਫੀਆਂ ਪਾਉਂਦੀ ਹੈ, ਲੋਕ ਫੋਟੋਆਂ ਖਿਚਾਉਂਦੇ ਹੈ। ਮੈਂ ਤਾਂ ਦਸ ਸਾਲ ਪੁਰਾਣਾ ਹੋ ਚੁੱਕਿਆ ਹਾਂ, ਇਸ ਦੇ ਬਾਵਜੂਦ ਲੋਕ ਕਹਿੰਦੇ, ਅਕਾਲੀ ਦਲ ਦੇ ਲੋਕ ਕਹਿੰਦੇ, ਤੁਹਾਡੇ ਭਰਾ ਤੁਸੀਂ ਪੱਤਰਕਾਰ ਸਾਥੀ ਹੋ, ਤੁਸੀਂ ਵੀ ਇਹ ਗੱਲ ਕਹਿੰਦੇ ਹੋ ਕਿ ਡਿਵੈਲਪਮੈਂਟ ਤਾਂ ਬਈ ਹੋਈ ਹੈ, ਵੱਟ ਕੱਢਦੇ। ਹੁਣ ਤੁਸੀਂ ਦੇਖ ਲਓ, ਗੱਲਾਂ ਵੱਡੀਆਂ ਵੱਡੀਆਂ ਕਰਦੇ ਆ ਯਾਰ, ਦਸ ਪੰਦਰਾਂ ਸਾਲ ਹੋ ਗਏ ਮੈਂ ਕਦੇ ਗਿੱਦੜਬਾਹਾ ਸਰਕਾਰੀ ਬੱਸ ਨਹੀਂ ਚੱਲਦੀ ਵੇਖੀ, ਤੇ ਕਦੇ ਕਿਸੇ ਨੇ ਇਹਨਾਂ ਨੂੰ ਸਵਾਲ ਨਹੀਂ ਕੀਤਾ ਕਿ ਯਾਰ ਇਹ ਦੱਸੋ ਪੰਦਰਾਂ ਸਾਲ ਸਰਕਾਰੀ ਬੱਸ ਤੁਹਾਡੇ ਗਿੱਦੜਬਾਹਾ ਚੱਲੀ ਕਿਉਂ ਨਹੀਂ, ਕਾਰਨ ਕੀ ਹੈ, ਹੁਣ ਕਿਉਂ ਚੱਲ ਪਈਆਂ, ਪਹਿਲਾਂ ਕਿਉਂ ਨਹੀਂ ਚੱਲੀਆਂ? ਰਾਜੇ ਵੜਿੰਗ ਨੇ ਤਾਂ ਕੋਈ ਆਪਦੀ ਬੱਸ ਨਹੀਂ ਪਾਈ। ਯਾਰ ਲੋਕਾਂ ਨੂੰ ਠੱਗ ਠੱਗ ਕੇ ਲੋਕਾਂ ਨੇ ਮਾਲ ਬਣਾਇਆ ਹੈ, ਇੰਨਾ ਟੌਫੀਆਂ ਵੇਚਦੇ ਆ ਲੋਕਾਂ ਨੂੰ, ਜੇ ਦੋ ਰੁਪਏ ਖੁੱਲੇ ਹੈ ਨਹੀਂ ਨਾ ਤੇ ਦੋ ਗੋਲੀਆਂ ਟੌਫੀਆਂ ਦੀਆਂ ਦੇ ਦਿੰਦੇ। ਤੇ ਇਹਨਾਂ ਨੂੰ ਪੁੱਛੋ ਵੀ ਜੇ ਦਸ ਰੁਪਏ ਤੁਹਾਡੀ ਟਿਕਟ ਹੋਵੇ ਤੇ ਲੋਕ ਤੁਹਾਨੂੰ ਦਸ ਟੌਫੀਆਂ ਦੇ ਦੇਣ, ਫਿਰ ਦਿਓਗੇ ਟਿਕਟ ਦਿਓਗੇ? ਸੋ ਇਹਨਾਂ ਨੇ ਟੌਫੀਆਂ ਵੇਚ-ਵੇਚ ਕੇ ਜਿਨ੍ਹਾਂ ਨੇ ਘਰ ਮਕਾਨ ਬਣਾਏ ਹੁਣ ਉਹ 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 ਡਿਵੈਲਪਮੈਂਟ ਕੀ ਕਰਾਉਣਗੇ ਯਾਰ? ਉਹਨਾਂ ਨੇ ਤਾਂ ਖਾ ਲਿਆ। ਚਾਰ ਲੱਖ ਰੁਪਏ 'ਚ ਅੱਡਾ ਚੱਲਦਾ। ਅਸੀਂ ਜਿਹੜਾ ਅੱਡਾ ਦਿੰਦੇ ਹਾਂ ਲੀਜ਼ ਤੇ, ਇਹ ਚਾਰ ਲੱਖ ਰੁਪਇਆ ਸਾਲ ਤੇ ਦਿੰਦੇ ਹਾਂ ਗਿੱਦੜਬਾਹਾ ਦਾ ਅੱਡਾ। ਪੰਦਰਾਂ ਸਾਲ ਲੀਜ਼ ਤੇ ਹੀ ਨਹੀਂ ਹੋਇਆ ਅੱਡਾ, ਦੱਸੋ ਕਿੱਥੇ ਗਿਆ ਉਹ ਪੈਸਾ?
ਕਿਉਂਕਿ ਤੁਸੀਂ ਜਦੋਂ ਇੰਨੀ ਕਮਾਈ ਕਰਦੇ ਹੋ ਤੇ ਬੱਸ ਦੀ ਵੀਹ ਰੁਪਏ ਪਰਚੀ ਵੀ ਕਟਾਓ, ਬਟ not ਇਸ ਗੱਲ ਤੇ ਕੋਈ ਗੱਲ ਦੀ ਜਵਾਬ ਨਹੀਂ ਦੇਣਗੇ। ਸੋ ਡਿਵੈਲਪਮੈਂਟ ਹੋਈ ਕਿ ਨਹੀਂ ਹੋਈ, ਮੈਂ ਤਾਂ ਐਵੇਂ ਕਹਿ ਦੂੰਗਾ ਕਿ ਹੋਈ ਹੈ। ਇਹਦਾ ਪੰਜਾਬ ਗਿੱਦੜਬਾਹਾ ਦੀ ਜਨਤਾ ਦੱਸਦੀ ਹੈ ਕਿ ਹੋਈ ਹੈ ਕਿ ਨਹੀਂ ਹੋਈ। ਤੁਸੀਂ ਕਿਸੇ ਵਿਅਕਤੀ ਨੂੰ ਪੁੱਛੋ।
ਇੱਕ ਵੈ- ਤੁਸੀਂ ਗੱਲ ਕੀਤੀ ਆ ਟੌਫੀਆਂ ਵੇਚ ਕੇ ਹਨਾ ਪੈਸੇ ਕਹਿੰਦੇ ਇਹਨਾਂ ਨੇ ਬਣਾ ਲਏ। ਤੁਹਾਡੀ ਇਨਕਮ ਦੀ ਗੱਲ ਕਰ ਲਈਏ ਜਿਹੜੀ ਸ਼ੋਅ ਕੀਤੀ ਗਈ ਹੈ ਐਫੀਡੇਵਿਟ ਦੇ ਵਿੱਚ, ਇਹਨਾਂ ਨਾਲੋਂ ਅੱਧਾ ਅੱਧਾ ਕੁ ਯਾਨੀ ਕਿ ਪੰਜਾਹ ਕੁ ਲੱਖ ਵੱਧ ਗਈ ਉਹ। ਇਹਨਾਂ ਨੇ ਸੱਤ ਛੇ ਕਰੋੜ ਕੀਤੀ ਆ, ਤੁਹਾਡੀ ਸੱਤ ਦੇ ਕਰੀਬ ਹੈਗੀ ਆ। ਉਹ ਇਨਕਮ ਜਿਹੜੀ ਸ਼ੋਅ ਕੀਤੀ ਐਫੀਡੇਵਿਟ ਦੇ ਵਿੱਚ।
ਕਾਰੀ ਇਨਕਮ? ਹਾਂ, ਅਸੀਂ ਤਾਂ ਜੋ ਵੀ ਇਨਕਮ ਸ਼ੋ ਕੀਤੀ ਹੋਣੀ ਹੈ ਉਹਦਾ ਇੱਕ ਨੰਬਰ 'ਚ ਆਪਦੀ ਸ਼ੋ ਕੀਤੀ ਹੋਣੀ ਹੈ। ਮੈਂ ਕਿਸੇ ਨੂੰ ਕੋਈ ਟੌਫੀਆਂ ਨਹੀਂ ਵੇਚੀਆਂ। ਇਨਕਮ ਕਿਸੇ ਦੀ ਵੀ ਵੱਧ ਸਕਦੀ ਹੈ। ਹਾਲਾਂਕਿ ਮੈਨੂੰ ਇਸ ਗੱਲ ਦਾ ਕਿੰਨੀ ਇਨਕਮ ਮੇਰੇ ਸੀਏ ਨੇ ਕੀਤੀ ਹੈ ਮੈਨੂੰ ਪਤਾ ਨਹੀਂ ਹੈ, ਪਰ ਇਨਕਮ ਤਾਂ ਕਿਸੇ ਦੀ ਵੀ ਵੱਧ ਸਕਦੀ ਹੈ, ਕਾਰੋਬਾਰ ਤਾਂ ਕਿਸੇ ਦਾ ਵੀ ਵੱਧ ਸਕਦਾ ਹੈ। ਔਰ ਉਹ ਤਾਂ ਔਨ ਰਿਕਾਰਡ ਹੈ, ਔਨ ਪੇਪਰਸ ਹੈ, ਉਹ ਤਾਂ ਤੁਸੀਂ ਫਾਈਲ ਕੀਤਾ ਹੋਇਆ।
ਤੁਹਾਡੀ ਤਾਂ ਕਹਿੰਦੇ ਕਮਿਸ਼ਨ ਬਾਜ਼ੀਆਂ ਚੱਲਦੀਆਂ ਰਹੀਆਂ ਉਹੀ।
ਚਲੋ ਅਗਲੇ ਕਹਿੰਦੇ ਹੋਣਗੇ ਵੀ ਕਮਿਸ਼ਨ ਬਾਜ਼ੀਆਂ ਚੱਲਦੀਆਂ ਰਹੀਆਂ। ਐ ਤਾਂ ਤੁਹਾਨੂੰ ਪਤਾ ਹੈ ਸੁਖਬੀਰ ਕਹਿੰਦਾ ਮੇਰੇ ਕੋਲ ਮਰੂਤੀ ਕਾਰ ਹੀ ਹੈ ਮੇਰੇ ਨਾਂ ਤੇ, ਮੈਸੀ ਫਰਗੂਸਨ ਟਰੈਕਟਰ ਹੀ ਹੈ, ਜਦ ਕਿ ਜਹਾਜ਼ ਵੀ ਹੈ ਉਹਦੇ ਨਾਂ ਤੇ। ਸੋ ਇਹ ਇਹ ਸਭ ਫਾਲਤੂ ਦੀਆਂ ਗੱਲਾਂ, ਜਨਤਾ ਜਾਣਦੀ ਹੈ ਕੌਣ ਕਿੱਥੇ ਹੈ, ਕੌਣ ਕਿੰਨੇ ਪਾਣੀ 'ਚ ਹੈ, ਕੀ ਕੀ ਲੋਕਾਂ ਦੇ ਕਾਰੋਬਾਰ ਨੇ, ਕੀ ਲੋਕ ਕੰਮ ਨੇ। ਸੋ ਇਨਕਮ ਕਿਸੇ ਦੀ ਵਧਣਾ ਹੋ ਸਕਦਾ ਮੇਰੀ ਕੱਲ ਨੂੰ ਸੌ ਗੁਣਾ ਇਨਕਮ ਵੱਧ ਜੇ, ਪਰ ਮੈਨੂੰ ਕੋਈ ਐਸਾ ਕਾਰੋਬਾਰ ਦੱਸ ਦੇਣ ਕਿ ਜਿਹਦੇ ਚੋਂ ਰਾਜੇ ਵੜਿੰਗ ਨੇ ਪੈਸੇ ਕਮਾ ਲਏ। ਮੈਂ ਕੇਵਲ ਢਾਈ ਮਹੀਨੇ ਵਾਸਤੇ ਮੰਤਰੀ ਬਣਿਆ। ਕੋਈ ਇਹ ਵੀ ਨਹੀਂ ਕਹਿ ਸਕਦਾ ਰਾਜੇ ਵੜਿੰਗ ਨੇ ਇਨਕਮ ਬਣਾ ਲਈ ਜਾਂ ਕਾਰੋਬਾਰ ਕਰਾ ਲਿਆ ਤੇ ਉਹਦੇ ਕੋਈ ਕਹਿ ਦੇ ਰਾਜੇ ਵੜਿੰਗ ਨੇ ਬੱਸ ਚਲਾ ਲਈ ਹੋਵੇ।
ਪਰਮਿਟ ਕਹਿੰਦੇ ਆਪਦੇ ਜਿਹੜੇ ਐਮਸੀ ਉਹਨਾਂ ਨੂੰ ਦਿੱਤੇ ਗਏ ਜਿਹੜੇ ਨਵੇਂ।
ਦਿੱਤੇ ਦਿੱਤੇ ਕੋਈ ਕੋਈ ਕਹਿ ਸਕਦਾ ਨਹੀਂ ਦਿੱਤੇ? ਬਿਲਕੁਲ ਦਿੱਤੇ, ਤੇ ਗਾਂਹ ਨੂੰ ਵੀ ਦੇਊਂਗਾ ਜੇ ਬਣ ਗਿਆ ਤਾਂ। ਐਮਸੀਆਂ ਨੂੰ ਨਹੀਂ, ਸਰਪੰਚਾਂ ਨੂੰ ਵੀ ਦੇਊਂਗਾ, ਫਿਰ ਮੈਂਬਰਾਂ ਨੂੰ ਵੀ ਦੇਊਂਗਾ।
ਨਹੀਂ, ਤੁਸੀਂ ਤਾਂ ਕਹਿੰਦੇ ਸੀ ਸਰ ਵੀ ਆਮ ਆਮ ਲੋਕਾਂ ਨੂੰ ਦੇਵਾਂਗੇ ਅਸੀਂ ਪਰਮਿਟ।
ਜਿਹਨੇ ਲੋਕਾਂ ਨੇ ਅਪਲਾਈ ਕਰੇਗਾ, ਉੱਥੇ ਇੱਕ ਪਰਮਿਟ ਥੋੜੀ ਸੀਗਾ, ਸੱਤ ਬੰਦੇ ਆ, ਆਮ ਲੋਕ ਹੀ ਐਮਸੀ। ਜੇ ਐਮਸੀ ਕੋਈ ਆਮ ਹੀ ਹੈ ਵਿਚਾਰਾ ਗਰੀਬ ਬੰਦਾ ਇੱਕ ਐਮਸੀ ਚੁਣਾਵ ਲੜਦਾ,
ਉਹ ਤਾਂ ਆਪਦੀ ਪਾਰਟੀ ਦੇ ਹੋ ਗਏ ਨਾ ਜੀ, ਆਪਦੀ ਪਾਰਟੀ ਨੂੰ ਫਾਇਦਾ ਪਹੁੰਚਾਉਣ ਵਾਲੀ ਗੱਲ।
ਬਥੇਰੇ ਨਹੀਂ ਯਾਰ, ਇੱਕ ਹਜ਼ਾਰ ਤੋਂ ਵੱਧ ਪਰਮਿਟ ਹੈ। ਹੁਣ ਮੇਰੇ ਐਮਸੀ ਦਾ ਅਠਾਰਾਂ ਹੈ, ਅਠਾਰਾਂ ਚੋਂ ਮਿਲੇ ਦੋਵਾਂ ਨੂੰ ਹੋਣਗੇ। ਮੇਰੇ ਕਹਿਣ ਦਾ ਮਤਲਬ ਆਮ ਜਨਤਾ ਨੂੰ ਵੀ ਦਿੱਤੇ, ਤੇ ਆਮ ਜਨਤਾ ਇਹਦਾ ਮਤਲਬ ਇਹ ਨਹੀਂ ਵੀ ਐਮਸੀ ਬਣ ਗਿਆ ਕੋਈ ਤਾਂ ਉਹਨੂੰ ਪਰਮਿਟ ਨਾ ਦਿਓ, ਦੇਣਾ ਚਾਹੀਦਾ ਜੇ ਕਿਸੇ ਨੇ ਅਪਲਾਈ ਕੀਤਾ ਤਾਂ।
ਕੈਪਟਨ ਅਮਰਿੰਦਰ ਸਿੰਘ ਦੀ ਵੀ ਕੈਪਟਨ ਨੇ ਕਿਹਾ ਘਰ ਘਰ ਨੌਕਰੀ ਦੇਵਾਂਗੇ, ਉਹ ਰੁਜ਼ਗਾਰ ਮਿਲਿਆ ਕਿਤੇ ਜੀ?
ਦੇਖੋ, ਮੈਂ ਵਿੱਚੋਂ ਗੱਲ ਭੁੱਲ ਗਿਆ ਸੀ, ਅਸੀਂ ਤਾਂ ਪਰਮਿਟ ਐਮਸੀਆਂ ਨੂੰ ਦਿੱਤੇ, ਇਹਨਾਂ ਨੇ ਆਪ ਹੀ ਪਰਮਿਟ ਲਏ, ਇਹਨਾਂ ਨੇ ਕਿਸੇ ਐਮਸੀ ਨੂੰ ਵੀ ਨਹੀਂ ਦਿੱਤਾ। ਦੂਜੀ ਗੱਲ ਜਿੱਥੋਂ ਗੱਲ ਹੈ ਕਿ ਕੰਮ ਦੀ, ਕਾਰੋਬਾਰ, ਇਹਨਾਂ ਦੇ ਜਿਹੜੇ ਤੁਸੀਂ ਵਾਅਦਿਆਂ ਦੀ ਗੱਲ ਕਰਦੇ ਆ ਰੋਜ਼ ਗੱਲ, ਜੋ ਵਾਅਦੇ ਕੀਤੇ ਸਨ ਉਹ ਅਸੀਂ ਪੂਰੇ ਕੀਤੇ।
ਇੱਕ ਅੱਧੇ ਵਾਅਦੇ ਤੋਂ, ਕਿਉਂਕਿ ਨੱਬੇ ਪਚਾਨਵੇਂ ਪਰਸੈਂਟ ਉਹ ਕੰਮ ਪੂਰਾ ਕੀਤਾ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਨੇ ਵਾਅਦਾ ਕੀਤਾ ਸੀ, ਚਾਹੇ ਕਿਸੇ ਨੇ ਹੋਰ, ਅਸੀਂ ਉਹਨੂੰ ਲਾਸਟ ਤੱਕ ਲੈ ਕੇ ਗਏ। ਪੈਨਸ਼ਨਾਂ ਦਾ ਵਾਅਦਾ ਸੀ, ਪੂਰਾ ਕੀਤਾ। ਸ਼ਗਨ ਸਕੀਮ ਦਾ ਵਾਅਦਾ ਸੀ, ਪੂਰਾ ਕੀਤਾ। ਕਰਜ਼ਾ ਮਾਫੀ ਦਾ ਵਾਅਦਾ ਸੀ, ਸਾਰਿਆਂ ਨੂੰ ਪੈਸਾ ਨਹੀਂ ਦੇ ਸਕੇ, ਲੇਕਿਨ ਪੰਜ ਏਕੜ ਤੋਂ ਨੀਚੇ ਵਾਲੇ ਦਾ ਕੀਤਾ। ਹੋਰ ਕਦੇ ਕਿਸੇ ਸਰਕਾਰ ਨੇ ਰੁਪਈਆ ਨਹੀਂ ਕੀਤਾ। ਬਿਜਲੀ ਦੇ ਰੇਟ ਘਟਾਏ, ਪੈਟਰੋਲ ਡੀਜ਼ਲ ਤੇ ਰੇਟ ਘਟਾਏ, ਆਮ ਲੋਕਾਂ ਨੂੰ ਪਰਮਿਟਸ ਦਿੱਤੇ। ਸੋ ਮੇਰਾ ਘਰ ਮੇਰੇ ਨਾਮ, ਬੱਸ ਦਾ ਸਹੂਲਤ ਫ੍ਰੀ ਕੀਤੀ, ਜਿਹੜਾ ਕਿ ਵਾਅਦਾ ਹੀ ਨਹੀਂ ਸੀ ਸਾਡਾ ਕਿ ਅਸੀਂ ਬੱਸ ਦਾ ਸਫ਼ਰ ਲੋਕਾਂ ਨੂੰ ਫ੍ਰੀ ਦੇਵਾਂਗੇ। ਕੁਝ ਵਾਅਦੇ ਐਸੇ ਵੀ ਕਰਤੇ ਅਸੀਂ ਪੂਰੇ ਕੀਤੇ ਜਿਹੜੇ ਅਸੀਂ ਵਾਅਦੇ ਕੀਤੇ ਹੀ ਨਹੀਂ ਸਨ। ਤੁਸੀਂ ਮੈਨੂੰ ਦੱਸ ਦਿਓ, ਨੌਕਰੀ ਦਾ ਜਿਹੜਾ ਵਾਅਦਾ ਅਸੀਂ ਓਨਾ ਨਹੀਂ ਪੂਰਾ ਕਰ ਸਕੇ ਜਿੰਨਾ ਸਾਨੂੰ ਕਰਨਾ ਚਾਹੀਦਾ ਸੀ। ਅਦਰਵਾਈਜ਼ ਆ ਮਾਫੀਆ ਦੀ ਗੱਲ ਕੀਤੀ, ਡਰੱਗ ਮਾਫੀਆ, ਅਖੀਰ ਤੇ ਪਰਚਾ ਦੇਤਾ ਜਿਹੜਾ ਦਿੱਤਾ। ਸੋ ਮੇਰੇ ਕਹਿਣ ਦਾ ਮਤਲਬ ਤਕਰੀਬਨ ਤਕਰੀਬਨ ਮੁਕੰਮਲ ਵਾਅਦੇ, ਤੁਸੀਂ ਦੱਸ ਦਿਓ ਕਿਹੜਾ ਵਾਅਦਾ ਹੈ ਜਿਹੜਾ ਉਹ ਰਹਿ ਗਿਆ ਹੋਵੇ, ਉਹ ਅਸੀਂ ਤੁਹਾਨੂੰ।
ਚਾਰ ਹਫ਼ਤਿਆਂ 'ਚ ਕਹਿੰਦੇ ਸੀ ਨਸ਼ਾ ਬੰਦ ਕਰ ਦਿਆਂਗੇ, ਹੁਣ ਵੀ ਇੱਕ ਦਿਨ ਦੇ ਵਿੱਚ ਤਿੰਨ ਨੌਜਵਾਨ ਹੋਰ ਮਰ ਰਹੇ ਆ ਐਵਰੇਜ।
ਰਣਜੀਤ, ਕਦੇ ਕਦੇ ਮੈਂ ਤੁਹਾਡੇ ਚੈਨਲ ਤੇ ਵੀ ਇਹ ਨਿਊਜ਼ ਵੇਖਦਾ ਹਾਂ ਯਾਰ, ਇਹ ਕੱਲਾ ਨਸ਼ਾ ਹਿੰਦੁਸਤਾਨ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਕੱਲੀ ਪੁਲਿਸ ਨਹੀਂ ਬੰਦ ਕਰ ਸਕਦੀ, ਸਰਕਾਰ ਨਹੀਂ ਬੰਦ ਕਰ ਸਕਦੀ, ਪਬਲਿਕ ਨੂੰ ਸਾਥ ਦੇਣਾ ਪਊਗਾ ਰਣਜੀਤ। ਇਹਦੇ ਵਿੱਚ ਤੁਸੀਂ ਆਪ ਜਾਣਦੇ ਹੋ, ਜਦੋਂ ਜੱਜ ਗਵਾਹੀ ਮੰਗਦਾ ਹੈ ਜਾਂ ਕੋਈ ਪ੍ਰੂਫ ਮੰਗਦਾ, ਉਹ ਪੁਲਿਸ ਦੀ ਗਵਾਹੀ ਨਹੀਂ ਮੰਨਦਾ, ਉਹਨੂੰ ਇੱਕ ਸਿਵਲੀਅਨ ਗਵਾਹੀ ਵਾਸਤੇ ਚਾਹੀਦਾ ਹੈ। ਜਦ ਕਿ ਕੋਈ ਸਿਵਲੀਅਨ ਜਿਹੜਾ ਹੁੰਦਾ ਹੈ ਉਸ ਗਲੀ ਮੁਹੱਲੇ ਦਾ, ਉਹ ਗਵਾਹ ਬਣਨ ਲਈ ਤਿਆਰ ਨਹੀਂ ਹੈ।
ਨਹੀਂ, ਵਾਅਦੇ ਫਿਰ ਕਿਉਂ ਕੀਤੇ ਜਾਂਦੇ ਆ?
ਪੁਲਿਸ ਨਹੀਂ, ਸੁਣੋ ਸੁਣੋ ਸੁਣੋ, ਨਹੀਂ ਨਹੀਂ ਸੁਣ, ਨਹੀਂ ਨਹੀਂ ਸੁਣ ਨਹੀਂ, ਨਸ਼ਾ ਖਤਮ ਕਰਨ ਤੋਂ ਮਤਲਬ ਇਹ ਮੁਕੰਮਲ ਤੌਰ ਤੇ ਅਸੀਂ ਨੱਥ ਪਾਉਣ ਦੀ ਕੋਸ਼ਿਸ਼ ਕਰਾਂਗੇ।
ਜਨਤਾ ਨਾਲ ਕਿਉਂ ਵਾਅਦੇ ਕੀਤੇ ਜਾਂਦੇ ਆ ਇਸ ਤਰ੍ਹਾਂ ਦੇ ਫਿਰ ਵੀ ਚਾਰ ਹਫ਼ਤੇ ਨਸ਼ਾ ਖਤਮ ਕਰ ਦਿਆਂਗੇ?
ਸਰਕਾਰ ਨੇ ਉਹ ਬਹੁਤ ਹੱਦ ਤੱਕ ਕੀਤੀ ਵੀ, ਤੁਸੀਂ ਵੇਖਿਆ ਹੋਣਾ ਹੈ ਕਿ ਕਮੇਟੀਆਂ ਬਣਾਈਆਂ, ਪਿੰਡਾਂ ਦੇ ਲੋਕ ਆਪ ਹੀ ਉਤਸ਼ਾਹਿਤ ਹੋ ਗਏ, ਤੁਹਾਡੇ ਵਰਗੇ ਲੋਕ, ਉਹਨਾਂ ਨੇ ਆਪਦੇ ਪਿੰਡ ਦੇ ਨਸ਼ੇ ਦੇ ਖਿਲਾਫ ਬਣਾਈਆਂ, ਪਰ ਇਸ ਦੇ ਬਾਵਜੂਦ ਵੀ ਉਹ ਥੱਕ ਗਏ ਅਖੀਰ ਤੇ ਆ ਕੇ। ਜਿੱਦਾਂ ਨੇ ਕਮੇਟੀਆਂ ਬਣਾਈਆਂ ਪਿੰਡ ਦੇ ਵਿੱਚ, ਪਿੰਡ ਦੇ ਮੁੰਡੇ ਤਾਂ ਚਲੋ ਮੰਨ ਲਿਆ ਪੁਲਿਸ ਰਲੀ ਸੀ, ਪੋਲੀਟੀਸ਼ੀਅਨ ਰਲੇ ਸੀ, ਪੰਦਰਾਂ ਬੰਦਿਆਂ ਦੀ ਕਮੇਟੀ ਬਣ ਗਈ। ਉਹ ਕਮੇਟੀ ਜਦੋਂ ਨਸ਼ੇ ਵਾਲੇ ਨੂੰ ਰੋਕਦੀ ਸੀ ਤੇ ਉਹਨਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਛਿੱਤਰੋ ਛਿੱਤਰੀ ਹੋਣਾ ਪਿਆ, ਥਾਣਿਆਂ 'ਚ ਜਾਣਾ ਪਿਆ। ਅਲਟੀਮੇਟਲੀ ਅੱਕ ਥੱਕ ਕੇ ਉਹ ਵੀ ਥੱਕ ਕੇ ਘਰੇ ਬਹਿ ਗਏ ਤੇ ਉਹ ਬੰਦ ਨਹੀਂ ਕਰ ਸਕੇ।
ਬਿਲਕੁਲ।
ਮੇਰੇ ਕਹਿਣ ਦਾ ਮਤਲਬ ਇਹ ਨਸ਼ਾ ਇਦਾਂ ਬੰਦ ਜਿਹੜਾ ਕਿ ਰੱਖਿਆ ਕੰਮ, ਇਹ ਕਿਸੇ ਵੀ ਸਰਕਾਰਾਂ ਵਾਸਤੇ ਆਉਣ ਵਾਲੇ ਸਮੇਂ 'ਚ ਵੱਡਾ ਚੈਲੰਜ ਹੈ। ਇਹ ਇਦਾਂ ਨਹੀਂ ਹਟਾਇਆ ਜਾਂਦਾ, ਲੋਕਾਂ ਦਾ ਧਿਆਨ ਡਾਈਵਰਟ ਕਰਨਾ ਪਏਗਾ, ਉਸ ਗੱਲ ਤੋਂ ਲਿਆ ਕੇ ਪਰਲੇ ਪਾਸੇ ਲਾਉਣਾ ਪਏਗਾ।
ਕਿ ਭਾਈ ਤੁਸੀਂ ਨਸ਼ਾ ਨਹੀਂ ਕਰਨਾ, ਉਹਨੂੰ ਜੌਬਸ ਕ੍ਰੀਏਟ ਕਰਨੀਆਂ ਪੈਣੀਆਂ, ਉਹਨੂੰ ਹੋਰ ਪਾਸੇ ਉਹਨੂੰ ਬਹਾਨੇ ਲਾਉਣਾ ਪਊਗਾ, ਉਹਨਾਂ ਨੂੰ ਕੋਈ ਖਿਡਾਰੀ ਬਣਾਉਣਾ ਪਊਗਾ, ਉਹਨੂੰ ਕਿਤੇ ਨਾ ਕਿਤੇ ਉਹਨੂੰ ਐਕਟਿਵ ਰੱਖਣਾ ਪੈਣਾ। ਜਦੋਂ ਉਹ ਵਿਹਲਾ ਹੈ ਉਹ ਫਿਰ ਇਸ ਕੰਮ ਤੇ ਸ਼ੁਰੂ ਹੁੰਦਾ ਹੈ। ਹਾਲਾਂਕਿ ਬਹੁਤ ਸੇ ਐਸੇ ਵੀ ਲੋਕ ਵੀ ਹੈ ਜਿਹੜੇ ਨਹੀਂ ਨਸ਼ਾ ਕਰਦੇ। ਹੁਣ ਸਭ ਤੋਂ ਪਹਿਲਾਂ ਮਾਂ ਨੂੰ ਪਤਾ ਲੱਗਦਾ ਮੁੰਡਾ ਨਸ਼ਾ ਕਰਦਾ, ਸਭ ਤੋਂ ਪਹਿਲਾਂ ਪੁੱਤ ਪਿਓ ਨੂੰ ਪਤਾ ਲੱਗਦਾ ਨਸ਼ਾ ਕਰਦਾ, ਪਰ ਪਰਿਵਾਰ ਵਾਲੇ ਵਿਚਾਰੇ ਸ਼ਰਮ ਦੇ ਮਾਰੇ ਲੁਕਾਉਂਦੇ ਰਹਿੰਦੇ ਆ ਕਿ ਸਾਡਾ ਪੁੱਤ ਨਸ਼ਾ ਨਹੀਂ ਕਰਦਾ। ਜਦ ਤੱਕ ਜਨਤਾ ਨੂੰ ਤਾਂ ਪਤਾ ਹੀ ਹੁੰਦਾ ਪਹਿਲੇ ਦਿਨ ਤੋਂ, ਤੇ ਜਦ ਤੱਕ ਫਿਰ ਉਹ ਲੋਕਾਂ ਨੂੰ ਦੱਸਣਾ ਸ਼ਰਮ ਲਾਹੁੰਦੇ ਨੇ, ਉਦੋਂ ਤੱਕ ਬਹੁਤ ਨੁਕਸਾਨ ਹੋ ਜਾਂਦਾ ਹੈ। ਮੈਨੂੰ ਲੱਗਦਾ ਕਿ ਪੁਲਿਸ ਦੇ ਨਾਲ ਨਾਲ ਬਿਲਕੁਲ ਸਰਕਾਰਾਂ 'ਚ ਵੀ ਕਈ ਕਮਜ਼ੋਰੀਆਂ ਰਹੀਆਂ ਹੋਣਗੀਆਂ, ਪੁਲਿਸ ਵੀ ਕਮਜ਼ੋਰੀਆਂ ਰਹੀਆਂ ਹੋਣਗੀਆਂ, ਲੇਕਿਨ ਜਨਤਾ ਨੂੰ ਮੋਹਰੀ ਹੋ ਕੇ ਇਹ ਸਾਥ ਦੇਣਾ ਪਏਗਾ ਕਿ ਆਹ ਫਲਾਨਾ ਬੰਦਾ ਨਸ਼ਾ ਕਰਦਾ, ਇਹਨੂੰ ਲੈ ਕੇ ਜਾਓ, ਇਹਨੂੰ ਜਮ੍ਹਾਂ ਕਰਾਓ, ਬੇਸ਼ੱਕ ਉਹ ਮੇਰਾ ਮੁੰਡਾ ਹੈ, ਬੇਸ਼ੱਕ ਉਹ, ਤਦ ਇਹ ਨਸ਼ੇ ਤੇ ਰੋਕਥਾਮ ਲੱਗ ਸਕਦੀ ਹੈ। ਚਾਰ ਮਹੀਨੇ ਵਾਲੀ ਗੱਲ ਜਿਹੜੀ ਸੀਗੀ, ਕੁਝ ਕੈਪਟਨ ਅਮਰਿੰਦਰ ਸਿੰਘ ਨੇ ਬਿਲਕੁਲ ਮੈਂ ਇਹ ਵੀ ਕਹਾਂਗਾ ਕੁਝ ਵਾਅਦੇ ਜਿਹੜੇ ਕੀਤੇ ਉਹਨਾਂ ਤੇ ਗੌਰ ਨਹੀਂ ਫਰਮਾਇਆ। ਜੇ ਗੌਰ ਫਰਮਾ ਲੈਂਦੇ ਤਾਂ ਉਹਨੂੰ ਹੋਰ ਚੰਗੇ ਢੰਗ ਨਾਲ ਠੀਕ ਕਰ ਸਕਦੇ ਸੀ। ਤਾਂ ਰਲਿਆ ਹੋਇਆ ਸੀ ਚੀਫ ਮਿਨਿਸਟਰ ਸਾਡਾ, ਰਲਿਆ ਹੋਇਆ ਸੀ ਉਹਨਾਂ ਤਾਂ ਇੱਕ ਵਾਰੀ ਚੀਫ ਚੀਫ ਮਿਨਿਸਟਰ ਬਣ ਜਾਈਏ ਕਿਵੇਂ ਨਾ ਕਿਵੇਂ ਤੇ ਆਪੇ ਜਨਤਾ ਭਾੜ 'ਚ ਜਾਵੇ। ਪੌਣੇ ਪੰਜ ਸਾਲ ਸਾਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਮਿਲ ਜਾਂਦੇ ਸੀ ਸੌਖੇ ਮਿਲ ਜਾਂਦੇ ਸੀ ਤੁਹਾਨੂੰ ਕਿ ਨਹੀਂ?
ਮੈਨੂੰ ਮੁੰਡੂ ਤਾਂ ਮੈਂ ਜੇ ਮਿਲਣਾ ਚਾਹਾਂ ਤਾਂ ਮਿਲ ਹੀ ਲੈਣਾ, ਮਿਲ ਹੀ ਜਾਂਦੇ ਸੀ। ਹਰ ਬੰਦੇ ਦੀ ਆਪਦੀ ਆਪਦੀ ਗੱਲ ਹੁੰਦੀ ਹੈ ਰਣਜੀਤ। ਮੈਂ ਤਾਂ ਜਿਹਨੂੰ ਵੀ ਮਿਲਣਾ ਚਾਹਾਂ ਸਵੇਰੇ ਮਿਲ ਸਕਦਾ, ਕੋਈ ਗੱਲ ਹੀ ਨਹੀਂ ਹੈ।
ਕਹਿੰਦੇ ਨਾ ਕੈਪਟਨ ਕੈਪਟਨ ਅਮਰਿੰਦਰ ਸਿੰਘ ਤੁਹਾਡੇ ਮੰਤਰੀ ਸਾਹਿਬ ਕਈ ਕਹਿੰਦੇ ਆ ਮਿਲ ਨਹੀਂ ਦਿੰਦੇ ਸੀ, ਕੋਠੀ ਦੇ ਬਾਹਰ ਹੀ ਖੜਨਾ ਪੈ ਜਾਂਦਾ ਸੀ।
ਤੁਸੀਂ ਤੁਸੀਂ ਕਹਿ ਦਿਓ। ਨਹੀਂ, ਮੈਂ ਕਦੇ ਕਿਸੇ ਦੀ ਕੋਠੀ ਦੇ ਬਾਹਰ ਨਹੀਂ ਖੜਦਾ। ਮੈਂ ਨਰਿੰਦਰ ਮੋਦੀ ਨੂੰ ਵੀ ਮਿਲਣਾ ਹੋਵੇ ਤਾਂ ਸਵੇਰੇ ਮਿਲ ਸਕਦਾ। ਸੋ ਰਾਜੇ ਵੜਿੰਗ ਦੀ ਇੰਨੀ ਕੁ ਤਾਂ ਗੱਲਬਾਤ ਹੈਗੀ, ਬਟ ਔਖਾ ਮਿਲਦੀ ਸੀ ਆਮ ਜਨਤਾ ਨੂੰ, ਔਖਾ ਮਿਲਦੀ ਸੀ।
ਸੀਐਮ channi ਸਾਹਿਬ ਨੇ ਰੇਤਾ ਕਿਹਾ ਸੀ ਹਨਾ ਵੀ ਸਸਤਾ ਹੋ ਜੂਗਾ, ਲੱਗਦਾ ਵੀ ਉਹ ਹੋਇਆ? ਜ਼ਮੀਨੀ ਹਕੀਕਤ ਤੇ ਤਾਂ ਉਹ ਉਤਰੇ ਹੀ ਨਹੀਂ ਕੁਛ।
ਰਣਜੀਤ, ਕਾਫੀ ਕੋਸ਼ਿਸ਼ ਕੀਤੀ ਮੁੱਖ ਮੰਤਰੀ ਨੇ, ਢਾਈ ਮਹੀਨਿਆਂ 'ਚ ਬਹੁਤ ਘੱਟ ਸਪੈਨ ਹੁੰਦਾ। ਹੁਣ ਤੁਸੀਂ ਨਵਾਂ ਚੈਨਲ ਚਲਾਉਣਾ ਹੈ, ਕਿੰਨਾ ਕੰਮ ਹੁੰਦਾ ਹੈ ਸਰਕਾਰ ਦੇ ਵਿੱਚ, ਲੇਕਿਨ ਪੰਜ ਰੁਪਏ ਫੁੱਟ ਉਹਨਾਂ ਨੇ ਪਿੱਟ ਤੇ ਜਿੱਥੋਂ ਪਟਾਈ ਹੁੰਦੀ ਸੀ ਉਹਨਾਂ ਨੇ ਸਾਬਤ ਕਰਤਾ ਸੀ ਵੀ ਪੰਜ ਰੁਪਏ ਪਿੱਟ ਤੇ ਮਿਲਦਾ ਸੀ। ਬਾਅਦ ਚ ਟਰਾਂਸਪੋਰਟੇਸ਼ਨ ਵਿੱਚ ਜਿਹੜੇ ਦਲਾਲ, ਯੈਸ ਯੈਸ ਇਹ ਰਿਹਾ, ਸਾਡੀ ਚਰਚਾ ਵੀ ਰਹੀ ਇਸ ਗੱਲ ਤੇ, ਲੇਕਿਨ ਇਹਦੇ ਤੇ ਫਿਰ ਟਰਾਂਸਪੋਰਟ ਤੇ ਜਿਹੜੀ ਚੋਰ ਬਜ਼ਾਰੀ ਵਿੱਚ ਠੇਕੇਦਾਰੀ ਸਿਸਟਮ ਉਹਦੇ ਤੇ ਕੰਟਰੋਲ ਕਰਨਾ ਸੀ।
ਇੱਥੇ ਤਾਂ ਉਹੀ ਇੱਕ ਸੌ ਵੀਹ ਪੱਚੀ ਰੁਪਏ ਉਹੀ ਮਿਲਦਾ ਜੀ।
ਕੱਲ ਸਮਾਂ ਘੱਟ ਹੋਣ ਦੇ ਕਾਰਨ ਉਹ ਉਨੀ ਮੁਕੰਮਲ ਪਕੜ ਬਣ ਨਹੀਂ ਸਕੀ ਜਿੰਨੀ ਬਣਨੀ ਚਾਹੀਦੀ ਸੀ।
ਇੱਕ ਚਰਚਾ ਚੱਲਦੀ ਹੈ sidhumoosewala ਨੂੰ ਸਿਆਸਤ 'ਚ ਲਿਆਉਣ ਵਾਲੇ ਵੜਿੰਗ ਸਾਹਿਬ।
ਮੈਂ ਤਾਂ ਬੜੇ ਲੋਕਾਂ ਨੂੰ ਸਿਆਸਤ 'ਚ ਸਾਥੀ ਹੈ, ਬੜੇ ਲੋਕ।
ਟਿਕਟ ਵੀ ਦੀ ਸਿਫਾਰਿਸ਼ ਨਹੀਂ ਮਿਲ ਗਈ।
ਉਹ ਚਲੋ ਟਿਕਟ ਮੇਰੀ ਸਿਫਾਰਿਸ਼ ਨੇ ਤਾਂ ਮਸਾਂ ਮੈਂ ਹੀ ਆਪਦੀ ਟਿਕਟ ਹੀ ਲੈ ਪਾਇਆ, ਐਵੇਂ ਮੈਂ ਤੁਹਾਨੂੰ ਬੜਕਾ ਮਾਰੀ ਜਾਵਾਂ ਮੈਂ ਨਹੀਂ।
ਨਹੀਂ, ਤੁਸੀਂ ਤਾਂ ਕੰਮ ਕੀਤੇ ਆ ਜੀ।
ਫਿਰ ਵੀ ਪਾਰਟੀ ਦੀ ਬਹੁਤ ਵੱਡੀ ਯਾਰ ਗੱਲ ਹੁੰਦੀ ਹੈ, ਪਾਰਟੀ ਕਦੋਂ ਵੀ ਕਿਸੇ ਵੇਲੇ ਵੀ ਟਿਕਟ ਕਿਸੇ ਦੀ ਕੱਟ ਸਕਦੀ ਹੈ। ਲੇਕਿਨ ਹਾਂ, ਮੂਸੇਵਾਲਾ ਸਾਹਿਬ ਮੇਰੇ ਥਰੂ ਕਾਂਗਰਸ ਦੀ ਪਾਰਟੀ ਦੇ ਵਿੱਚ ਜੁਆਇਨ ਕੀਤੇ ਸੀ, ਪਰ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਯਾਰ ਤੁਸੀਂ ਚੁਣਾਵ ਨਾ ਲੜੋ, ਕੀ ਲੈਣਾ ਇਸ, ਇਹ ਔਖਾ ਕੰਮ ਹੈ ਬਹੁਤ। ਬਟ ਉਹਨਾਂ ਦਾ ਮਨ ਸੀਗਾ ਪੋਲਿਟਿਕਸ 'ਚ ਆਉਣ ਦਾ, ਮੈਂ ਉਹਨਾਂ ਨੂੰ ਕਿਹਾ ਸੀ, ਬਟ ਉਹ ਆ ਗਏ ਤਾਂ ਚੰਗੀ ਗੱਲ ਹੈ। ਬਾਬਾ ਕਿਰਪਾ ਕਰੇ, ਉਹ ਚੁਣਾਵ ਆਉਣ ਵਾਲੇ ਸਮੇਂ 'ਚ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਗੇ।
ਅਕਾਲੀ ਦਲ ਨੂੰ ਤੁਸੀਂ ਕਹਿੰਦੇ ਰਹਿੰਦੇ ਹੋ ਹਮੇਸ਼ਾ ਵੀ ਇੰਨੀਆਂ ਤੇਰਾਂ ਚੌਦਾਂ ਸੀਟਾਂ ਹੀ ਆਉਣਗੀਆਂ, ਲੱਗਦਾ ਵੀ ਇਸ ਤੋਂ ਵੱਧ ਵਧਣਗੇ ਕਿ ਉੱਥੇ ਹੀ ਰਹਿਣਗੇ? ਸੱਚ ਹੋਊ ਵੀ ਇਹ ਜਿਹੜੀ ਗੱਲ ਕਹਿੰਦੇ ਹੋ?
ਇਹ ਤਾਂ ਰਣਜੀਤ ਬਾਈ ਤੁਸੀਂ ਦੱਸੋ, ਤੁਸੀਂ ਪਬਲਿਕ 'ਚ ਜਾਂਦੇ ਹੋ, ਦੱਸ ਦਿਓ ਕਿੰਨੀਆਂ ਆਉਣੀਆਂ। ਤੁਸੀਂ ਸੱਚੇ ਸੱਚੇ ਮਨ ਨਾਲ ਮੈਂ ਅੱਜ ਤੁਹਾਨੂੰ ਪੁੱਛਣਾ ਚਾਹੁੰਦਾ, ਬੀਇੰਗ ਏ ਪੱਤਰਕਾਰ, ਕਾਂਗਰਸ ਕਿੱਥੇ ਖੜੀ ਹੈ, ਬੀਜੇਪੀ ਆਮ ਕਿੱਥੇ ਖੜੀ ਹੈ ਤੇ ਅਕਾਲੀ ਦਲ ਕਿੱਥੇ ਖੜਾ ਹੈ? ਤੁਸੀਂ ਵੀ ਕਹਿ ਦੋਗੇ ਹਾਂ ਬਾਈ ਹਜੇ ਤਾਂ ਚੌਦਾਂ ਤੇ ਹੀ ਖੜਾ ਹੈ। ਇਸੇ ਕਰਕੇ ਤੁਸੀਂ ਦੱਸ ਦਿਓ, ਕਿਉਂਕਿ ਹਾਲਾਤ ਅਕਾਲੀ ਦਲ ਦੇ ਬਹੁਤ ਮਾੜੇ ਹੋ ਚੁੱਕੇ ਪੂਰੇ ਪੰਜਾਬ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਬਹੁਤ ਮਾੜੇ ਹੋਣ। ਅੰਕੜਾ ਮੈਨੂੰ ਨਹੀਂ ਲੱਗਦਾ ਕਿ ਚੌਦਾਂ ਤੋਂ ਪੰਦਰਾਂ ਦਾ ਅੰਕੜਾ ਪਾਰ ਹੋਣਗੇ। ਹਜੇ ਤਾਂ ਦਿਨ ਆਉਣੇ ਹੈ, ਹਜੇ ਤਾਂ ਡਿੱਗਣੀ ਹੈ ਹੋਰ ਅਕਾਲੀ ਦਲ, ਹੋਰ ਡਿੱਗਣਾ, ਹੋਰ ਡਾਊਨ ਹੋਣਾ। ਸੋ ਐਸਐਸਪੀ ਤਾਂ ਹੁਣ ਉਹਦੇ ਤੋਂ ਲਾਇਆ ਨਹੀਂ ਜਾਣਾ, ਹਵਲਦਾਰ ਦੀ ਜੇ ਬਦਲਾ ਸਕੇ ਤਾਂ ਪਤਾ ਨਹੀਂ ਕੀ ਬਣੂਗਾ। ਮੈਂ ਤਾਂ ਵੇਖੋ ਕੀ ਕਰਦਾ ਹੁਣ ਸੁਖਬੀਰ ਸਿੰਘ ਬਾਦਲ ਵੀ ਐਸਐਸਪੀ ਲਾਉਂਦਾ ਕਿ ਹਵਲਦਾਰ ਦੀ ਬਦਲਾਉਣ ਦੀ ਗੱਲ ਕਰਦਾ। ਸੋ ਬਣਨੀ ਨਹੀਂ ਹੁਣ ਗੱਲ ਬਈ।
ਅਖੀਰ ਦੇ ਵਿੱਚ ਵੜਿੰਗ ਸਾਹਿਬ, ਕੀ ਐਕਸਪੈਕਟੇਸ਼ਨ ਹੈਗੀਆਂ ਅੱਗੇ ਜੇ ਸਰਕਾਰ ਬਣਦੀ ਆ ਕਾਂਗਰਸ ਦੀ, ਕਿਸ ਤਰ੍ਹਾਂ ਦਾ ਫਿਰ ਅਹੁਦਾ ਚਾਹੀਦਾ ਤੁਹਾਨੂੰ, ਕਿਸ ਤਰ੍ਹਾਂ ਦਾ ਲੋਕਾਂ ਦੇ ਜਿਹੜੇ ਕੰਮਕਾਰ ਹੋਰ ਇੱਥੇ ਗਿੱਦੜਬਾਹਾ 'ਚ ਜਿਹੜੀ ਡਿਵੈਲਪਮੈਂਟ ਰਹਿੰਦੀ ਉਹ ਕਰਨ ਦੀ ਹੈਗੀ ਹੈ ਵਿਉਂਤਬੰਦੀ?
ਸਰਕਾਰ ਬਣਦੀ ਹੈ ਤੇ ਯਾਰ ਜਿੱਥੇ ਮਹਿਕਮਾ ਖਰਾਬ ਚੱਲਦਾ ਜਾਂ ਵਿਗੜੇ ਤਿਗੜੇ ਠੀਕ ਕਰਨੇ, ਉਹ ਮਹਿਕਮਾ ਰਾਜੇ ਵੜਿੰਗ ਨੂੰ ਦੇ ਦੇਣ। ਤੇ ਜਿੱਥੋਂ ਤੱਕ ਗਿੱਦੜਬਾਹਾ ਦੀ ਸਵਾਲ ਹੈ, ਮੇਰੀਆਂ ਤਿੰਨ ਪ੍ਰਾਇਓਰਟੀਜ਼ ਜਿਹੜੀਆਂ ਹੈਗੀਆਂ ਉਹ ਗਿੱਦੜਬਾਹਾ ਦੇ ਲੋਕਾਂ ਵਾਸਤੇ ਹੈ। ਹੈਲਥ ਨੂੰ ਦਾ ਮਿਆਰ ਮੈਂ ਹੋਰ ਬਹੁਤ ਉੱਚਾ ਚੁੱਕਣਾ ਚਾਹੁੰਦਾ। ਐਜੂਕੇਸ਼ਨ, ਮੈਂ ਚਾਹੁੰਦਾ ਕਿ ਬੈਸਟ ਐਜੂਕੇਸ਼ਨ ਮੇਰੇ ਗਿੱਦੜਬਾਹਾ ਦੇ ਲੋਕਾਂ ਨੂੰ ਮਿਲਣੀ ਚਾਹੀਦੀ ਹੈ। ਐਂਡ ਜਿਹੜਾ ਅਨਇੰਪਲੋਇਮੈਂਟ ਯੂਥ ਘੁੰਮ ਰਿਹਾ, ਮੇਰੇ ਮਨ ਦੀ ਇੱਛਾ ਹੈ ਕਿ ਅਗਲੀ ਵਾਰੀ ਚੁਣਾਵ ਲੜਨ ਤੋਂ ਪਹਿਲਾਂ ਦਸ ਹਜ਼ਾਰ ਨੌਜਵਾਨ ਨੂੰ ਕਿਤੇ ਨਾ ਕਿਤੇ ਨੌਕਰੀ ਤੇ ਐਡਜਸਟ ਕਰ ਪਾਵਾਂ, ਜਾਂ ਤਾਂ ਕੋਈ ਆਪਦੇ ਇੱਥੇ ਇੰਡਸਟਰੀ ਲੈ ਕੇ ਆਵਾਂ ਤੇ ਜਾਂ ਉਹਨਾਂ ਨੂੰ ਨੌਕਰੀ ਲਾਵਾਂ, ਕਿਉਂਕਿ ਰੋਜ਼ ਤਾਂ ਲਾਰੇ ਚੱਲਣੇ ਨਹੀਂ ਹੈ, ਨੌਕਰੀ ਦੇਣੀ ਬੜੀ ਜ਼ਰੂਰੀ ਹੈ। ਔਰ ਮੈਂ ਤਾਂ ਆਪ ਚਾਹੁੰਦਾ ਕਿ ਐਵੇਂ ਰਾਤ ਨੂੰ ਬਾਰਾਂ ਵਜੇ ਜਾਗਣਾ, ਕੰਮ ਕਰਨਾ ਔਖਾ ਕੰਮ ਹੈ। ਐਸਾ ਕੰਮ ਕਰ ਜੋ ਕਿ ਤੁਹਾਨੂੰ ਘਰੇ ਬੈਠੇ ਨੂੰ ਲੋਕ ਵੋਟਾਂ ਪਾਈ ਜਾਣ। ਸੋ ਇਹ ਮੇਰੀਆਂ ਤਿੰਨ ਪ੍ਰਾਇਓਰਟੀਜ਼ ਆਉਣ ਵਾਲੇ ਸਮੇਂ 'ਚ ਰਹਿਣਗੀਆਂ, ਜੇ ਪਰਮਾਤਮਾ ਨੇ ਤਾਕਤ ਦਿੱਤੀ ਤਾਂ।
ਵੜਿੰਗ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਬੀਜੀ ਸ਼ਡਿਊਲ 'ਚੋਂ ਆਪਣਾ ਟਾਈਮ ਦਿੱਤਾ ਜੀ।
ਨਹੀਂ, ਮਿਹਰਬਾਨੀ ਰਣਜੀਤ ਜੀ, ਧੰਨਵਾਦ। ਤੁਸੀਂ ਵੀ ਇਸ ਵੇਲੇ ਸਾਨੂੰ ਸਰੋਤਿਆਂ ਨੂੰ ਜਿਹੜਾ ਰੂਬਰੂ ਕਰਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਜੁੜੇ ਰਹੋ ਸੱਚ ਬਾਣੀ ਦੇ ਨਾਲ, ਆਪਣੀ ਕਮੈਂਟ ਕਰਕੇ ਰਾਏ ਵੀ ਜ਼ਰੂਰ ਰੱਖਿਓ। ਧੰਨਵਾਦ।